ਵੇ ਤੂੰ ਬੜਾ ਚੁੱਪ ਕਰਕੇ ਅੱਜ ਬੈਠਾ, ਕੀ ਹੋਇਆ? ਅੱਖਾਂ ਹੀ ਮਲੀ ਜਾਣ ਡਿਆ ਵਾਂ।
ਤੇ ਮੰਮੀ ਚੁੱਪ ਹੀ ਕਰਨਾ ਵਾ, ਆਪੇ ਕਹਿੰਦੀ ਪ੍ਰਾਹੁਣੇ ਆਉਣ ਡੇ ਆ।
ਆਹੋ ਤਾਂ ਆਉਂਦੇ ਸੋ ਖੁਸ਼ ਹੋ ਗਏ, ਤੇਰੀ ਭੈਣ ਆਉਂਦੀ, ਤੇਰੀ ਭੂਆ ਆਉਂਦੀ ਹੈ।
ਤੇ ਮੈਨੂੰ ਤਾਂ ਲੱਗਾ ਹਿਰਖ ਕਰਨ ਆਉਣ ਡੇ ਆ ਆਪਦੇ।
ਇਹ ਸੁਭ ਸੁਭ ਬੋਲ, ਵਾਹਿਗੁਰੂ ਵਾਹਿਗੁਰੂ ਕਰ, ਕਿੱਦਾਂ ਦੀਆਂ ਜ਼ਬਾਨਾਂ ਮੂੰਹ ਚੋਂ ਕੱਢਦਾ ਵਾਂ।
ਤੇ ਕਹਿਣਾ ਹੀ ਆ, ਜਦੋਂ ਸ਼ਰਾਬ ਨਹੀਂ ਪਿਆਲਣੀ ਭਾਈਏ ਨੂੰ ਤੇ ਹਿਰਖ ਕਰਨ ਵਾਲਾ ਕੰਮ ਹੀ ਆ।
ਵੇ ਸ਼ੁਕਰ ਕਰ ਤੇਰੀ ਭੈਣ ਦਾ ਵੀ ਘਰ ਵਸਦਾ ਹੋਇਆ ਵਾ ਜਿਹਨੇ ਸ਼ਰਾਬ ਛੱਡੀ ਆ। ਤੇਰਾ ਤਾਂ ਇਰਾਦਾ ਵਾ ਵੀ ਉਹ ਸ਼ਰਾਬ ਪੀ ਜੇ ਬਹਾਨੇ ਤੇ ਤੈਨੂੰ ਉਹਦੇ ਆ ਪੀਣੀ ਤੇ ਤੂੰ ਆਪ ਹੀ।
ਉਹ ਨਹੀਂ ਮੰਮੀ, ਬੰਦਾ ਜਵਾਈ ਭਾਈ ਦੀ ਸੇਵਾ ਪਾਣੀ ਕਰਦਾ ਵਾ।
ਨਹੀਂ ਇਹ ਕੋ ਬੰਦ ਕਰਤੀ ਹੈ?
ਤੇ ਤੁਸੀਂ ਤੇ ਘੜੀ ਮੁੜੀ ਲਾਈਟਾਂ ਜਗਾਈ ਜਾਣ ਡੇ ਜੇ।
ਭੈਣੇ ਜਗਾ, ਮੇਰਾ ਸਾਹ ਗੁੰਮ ਹੋਣ ਡਿਆ, ਤੂੰ ਬੱਤੀ ਆਉਂਦੀ ਆ ਤਾਂ ਬੰਦ ਕਰ ਦਿੰਦੀ ਆ। ਤੈਨੂੰ ਅੱਜ ਕੀ ਹੋ ਗਿਆ ਵਾ?
ਹਾਂ, ਮੈਂ ਮੰਮੀ ਜੀ ਬੱਤੀਆਂ ਜਗਾ ਜਗਾ ਕੇ ਤੁਸੀਂ ਜਗਾਈ ਜਾਂਦੇ, ਮੈਂ ਬੰਦ ਕਰੀ ਜਾਣ ਡਈ ਆ, ਤੇ ਤੁਸੀਂ ਤੇ ਫਿਰ ਹੱਦ ਕਰਦੇ ਜੇ।
ਮੈਨੂੰ ਤਾਂ ਅੱਗੇ
ਇਹਨੇ ਡਾਊਨ ਹੋ ਜਾਣਾ ਵਾ ਉਦੋਂ ਨੂੰ ਜਦੋਂ ਨੂੰ ਪ੍ਰਾਹੁਣੇ ਆਉਣੇ ਆ।
ਤੇ ਉਹ ਚ
ਬੱਤੀ ਵਾਲੇ ਤੇ ਅੱਗੇ ਜਲੂਸ ਕਢਾਉਂਦੇ ਆਇਆ ਗਿਆ।
ਤੇ ਕਿਉਂ ਇਨਵੇਟਰ ਆਪਣਾ ਡੈਡ ਹੋ ਗਿਆ ਤੇ ਪਾਣੀ ਪੂਣੀ ਪਾਉਣਾ ਸੀ?
ਤੇ ਉਹ ਤਾਂ ਟੂੰ ਟੂੰ ਕਰਨ ਡਿਆ, ਹੁਣ ਮੈਨੂੰ ਕੀ ਪਤਾ ਵਾ ਪਾਉਣ ਵਾਲਾ ਕਿ ਨਹੀਂ।
ਪਾਣੀ ਤੇ ਨਹੀਂ ਪਾਉਣ ਵਾਲਾ? ਆਇਆ ਤੈਨੂੰ ਪਤਾ ਨਹੀਂ, ਤੂੰ ਘਰ ਚੋਂ ਨਹੀਂ ਗਈ?
ਲੈ ਦੱਸ ਮੰਮੀ, ਹੁਣ ਇਨਵੇਟਰ ਤੇ ਪਾਣੀ ਮੈਂ ਪਾਉਣੇ ਆ?
ਤੇ ਤਾਂ ਕੀ ਪਾਉਣ ਨੂੰ, ਆਪਣੇ ਘਰ ਦਾ ਕੰਮ ਕਿਹੜਾ ਕੋਈ ਬਗਾਨਾ ਕਿ ਤੈਨੂੰ ਕਿਹਾ ਵੀ ਕਰ। ਬੰਦਾ ਜਨਾਨੀ ਵੇਖਦੀ ਆ ਆਪਣੇ ਘਰ ਵੱਲ ਕੰਮ ਵੱਲ ਵੀ ਕਿਹੜਾ ਹੋਇਆ ਤੇ ਕਿਹੜਾ ਹੋਣ ਵਾਲਾ ਵਾ।
ਮੰਮੀ ਆ ਆਪਣੀ ਤੇ ਟੈਂਕੀ ਝੱਟ ਫੁੱਲ ਕਰ ਲੈਂਦੇ ਆ, ਜਦੋਂ ਵੀ ਮਾਸਾ ਡਾਊਨ ਹੋਣ ਲੱਗਦੀ ਆ ਤੇ ਇਹਨੂੰ ਕਹੋ ਹਾਂ ਪਾਣੀ ਪਾ ਲੈ।
ਮੈਨੂੰ ਤੇ ਆਪ ਉਤਰਾ ਹੋਣ ਡਿਆ ਕਿ ਸੇਵਾ ਪਾਣੀ ਕਰਨਾ ਕੀ ਆ, ਪ੍ਰਾਹੁਣੇ ਆਉਂਦੇ, ਕੋਈ ਚਾਅ ਚੂਹੇ ਨਹੀਂ ਆ।
ਕੋਈ ਗੱਲ ਨਹੀਂ, ਸਬਜ਼ੀ ਸੁਬਜੀ ਲੈ ਆ ਕੋਈ, ਉਹ ਧਰ ਲਓ।
ਆਹੋ, ਇੱਕ ਲਿਆਓ ਕੀ ਗਾਜਰਾਂ ਮਟਰ, ਮਟਰ ਵੀ ਵਾਹਵਾ ਹੀ ਮਹਿੰਗੇ ਆ ਓਦਾਂ।
ਆਹੋ ਇਹ 150 ਨੂੰ ਹੋਣੇ ਆ।
ਤੇ ਪਰ ਇਹ ਆ, ਹਾਂ ਤੇ ਪਰ ਲੈ ਆਓ ਤੁਸੀਂ, ਕੋਈ ਗੱਲ ਨਹੀਂ।
ਮੈਂ ਨਾ ਮੀਟ ਲੈ ਆਈਏ, ਸਸਤਾ ਹੀ ਕਰ ਦੇਣਾ ਕੰਮ।
ਤੇ
ਲੈ ਮੀਟ ਕਿੱਦਾਂ ਸਸਤਾ ਵਾ?
ਉਹ ਸਬਜ਼ੀਆਂ ਨਾਲੋਂ ਸਸਤਾ ਪੈ ਜਾਂਦਾ ਵਾ।
ਉਹ
ਆਲੂ ਸਸਤੇ ਕਿ ਮੀਟ ਸਸਤਾ ਵਾ? ਬਸ ਇਹਦੀ ਤਾਂ ਆਪਣੀ ਜਿਹੜੀ ਜ਼ੁਬਾਨ ਵਾ ਨਾ, ਉਹ ਹੀ ਤੁਰਤਰੀ ਚੱਲਣ ਦੀ ਵੀ ਕਿਹੜਾ ਵੇਲੇ ਮੈਨੂੰ ਕਹਿਣ ਤਾਂ ਲੈ ਆਵਾਂ।
ਆਲੂ ਵੀ ਆਲੂ ਮਹਿੰਗੇ, ਤੇ ਜੇ ਪ੍ਰਾਹੁਣਾ ਕਹਿੰਦਾ ਆਲੂ ਖਵਾਲ ਤੇ ਆਲੂ ਖਵਾ ਤੇ ਮੀਟ ਖਵਾ ਲਿਆ ਤੇ ਬੰਦਾ ਕਹਿ ਦਿੰਦਾ ਕਿ ਸੇਵਾ ਪਾਣੀ ਕੀਤਾ ਵਾ।
ਕੰਮ ਤਾਂ ਉਹ ਹੀ ਰਹਿ ਗਿਆ ਫਿਰ ਤੇ ਇਹਦਾ।
ਮੰਮੀ ਜਿਹੜਾ ਫੋਨ ਆਇਆ ਵਾ ਨਾ, ਉਹਨਾਂ ਨੂੰ ਦੱਸ ਦਿਓ ਤੁਸੀਂ ਵੀ ਇੱਥੋਂ ਨਹੀਂ ਸੁੱਕਿਆ ਜਾਂਦਾ ਭਾਈਆ।
ਲੈ ਕੰਮ ਕਰ।
ਐਵੇਂ ਨੀ ਜਾਂਦਾ। ਹੁਣ ਪਿਆਲਿਆਂ ਭਲਾ ਕਿੱਦਾਂ ਪੀਂਦਾ, ਪਿਆਲਦਾ ਨਾਲੇ ਪੀਂਦਾ ਵਾ।
ਉਹ ਭਾਵੇਂ ਰਾਹ 'ਚ ਪੀਂਦਾ ਏ।
ਐਵੇਂ ਪੀਂਦਾ ਹੋਵੇ, ਉਹਨੇ ਛੱਡਤੀ ਆ। ਹੁਣ ਨਾ ਲੜਾਈ ਲੜੂਈ ਪਾਇਓ ਆਪਣੇ।
ਹਰ ਵਾਰੀ ਆਪਣਾ ਨਾਂ ਨਾ ਲਵਾਇਆ ਕਰੋ, ਸਾਨੂੰ ਵੀ ਫਿਰ ਗੁੱਸਾ ਆਉਂਦਾ, ਹਿਰਖ ਆ ਜਾਂਦਾ ਵਾ ਵੀ ਕੀ ਗੱਲ ਵਾ, ਵੀ ਆਹੋ ਕੋਸ਼ਿਸ਼ ਜੋਗੇ ਰਹਿ ਗਏ ਅਸੀਂ ਵੀ ਸ਼ਰਾਬ ਦਾ ਜਦੋਂ ਨਾਂ ਲੱਗਣਾ ਉਦੋਂ ਤੁਹਾਡਾ ਹੀ ਲੱਗਣਾ ਵਾ।
ਛੱਡੀ ਉਹਨੇ। ਤੇ
ਮਨਪ੍ਰੀਤ ਨਾਲੇ ਵੇਖ ਨਾ ਤੇਰੀ ਭੂਆ ਕਿੰਨੀਆਂ ਗੱਲਾਂ ਕਰਦੀ ਲਾ ਲਾ ਕੇ, ਮੇਰੀ ਵੀ ਬੇਇੱਜ਼ਤੀ ਕਰਦੀ ਆ। ਤੇ ਕੀ ਫਾਇਦਾ ਮੈਨੂੰ ਬੇਇੱਜ਼ਤੀ ਕਰਾਉਣ ਦਾ?
ਤੇ ਹੋਰ
ਇਹ ਖਾਣ ਪਿੱਛੇ ਬੇਇੱਜ਼ਤੀ ਕਰਾਉਣੀ ਆ ਅਸੀਂ।
ਆਹੋ,
ਚੁੱਪ।
1 2 3 start.
ਨਾਲੇ ਮੰਮੀ ਮੀਟ ਮੀਟ ਕਰੀ ਜਾਣ ਡੇ ਆ ਹਨਾ, ਤੇ ਮੀਟ ਤੇ ਇਹਨਾਂ ਦੋਵਾਂ ਨੇ ਹੀ ਖਾਣਾ ਵਾ, ਤੇ ਫਿਰ ਬਾਕੀਆਂ ਜਣਿਆਂ ਨੇ ਆਲੂ ਹੀ ਖਾਣੇ।
ਆਹ ਤੇ ਉਹ ਜਿਹੜੇ ਤਿੰਨ ਜਣੇ ਨਾਲ ਉਹਨਾਂ ਨੇ ਕੀ ਖਾਣਾ?
ਆਹ ਨਾਲ ਲੈ ਕੇ ਆਓ ਪਨੀਰ, ਤੇ ਮੈਂ ਤੇ ਮੰਮੀ ਛਿੱਲਦੀਆਂ ਵਾ ਲਸਣ ਲੁਸਣ ਤੇ ਗੰਢਾ ਤੜਕਾ ਬਣਾਈਏ, ਤੇ ਨਾਲੇ ਖੁੰਬਾ ਲੈ ਆਇਓ, ਉਹ ਸੁੱਕੀਆਂ ਬਣਾਉਣੀਆਂ ਜੇ, ਠੀਕ ਆ।
ਤਿੰਨ ਪੈਕਟ ਖੁੰਬਾਂ ਦੇ ਲੈ ਆਇਓ ਤੇ ਬਾਕੀ ਲਿਆਓ ਜਾ ਕੇ ਸੌਦਾ।
ਅੱਛਾ।
ਆਹ ਲੈ ਆ ਮਟਰ ਮੁਟਰ, ਪਨੀਰ ਵੀ ਨਾਲ ਹੀ ਲੈ ਆਈ, ਹੁਣ ਦੋਹਰੇ ਦੋਹਰੇ ਫੇਰੇ ਨਾ ਮਾਰੀ, ਇੱਕੋ ਵਾਰੀ ਜਿਹੜੀ ਚੀਜ਼ ਲਿਆਉਣੀ ਤੇ ਲੈ ਆ।
ਮੇਰਾ ਤਾਂ ਨਹੀਂ ਜਾਣ ਨੂੰ ਜੀ ਕਰਨ ਡਿਆ।
ਖੀਰੇ, ਟਮਾਟਰ ਤੇ ਮੂਲੀਆਂ ਵੀ ਲੈ ਆਇਓ, ਸਵੇਰੇ ਮੂਲੀਆਂ ਵਾਲੇ ਪਰੌਂਠੇ ਬਣਾਵਾਂਗੇ।
ਇਹਦਾ ਜੀ ਨਹੀਂ ਕਰਦਾ, ਇਹਦਾ ਇਰਾਦਾ ਹੁਣੇ ਮੈਨੂੰ ਕਹਿਣ ਵੀ ਬੋਤਲ ਆ, ਫੇਰ ਵੇਖ ਕਿੱਦਾਂ ਉਲਟ ਬਾਜ਼ੀਆਂ ਪਾਉਂਦਾ ਬੈੱਡ ਤੋਂ ਜਾਂਦਾ ਠਾਹ ਨੂੰ।
ਬੋਤਲ ਲਿਆਉਣ ਦੀ ਲੋੜ ਹੀ ਨਹੀਂ ਆ, ਬੋਤਲ ਤੇ ਘਰ ਦੀ ਪਈ ਆ।
ਬਸ ਗੱਲ ਤਾਂ ਆ ਵਾ।
ਮੈਂ ਮੀਟ ਲੈ ਆਈਏ।
ਮੰਮੀ ਆ ਜਾਓ, ਉੱਠੋ।
ਪਰ ਅੱਜ ਪੀਣੀ ਨਹੀਂ ਗੀ ਜੋ ਮਰਜ਼ੀ ਹੋ ਜਾਏ, ਤੇ ਨਾ ਪਿਆਲਣੀ ਆ। ਮੇਰੀ ਗੱਲ ਕੰਨ ਖੋਲ ਕੇ ਸੁਣ ਲਾ ਤੇ ਚੱਲ ਜਾ ਸਬਜ਼ੀ ਲੈ ਆ, ਅਸੀਂ ਲੱਗੀਆਂ ਵਾ ਲਸਣ ਲੁਸਣ ਛਿੱਲਣ।
ਕੀ ਵੇਖੀ ਨਹੀਂ, ਜਾ ਕੰਮ ਕਰ।
ਵੇਖਣ ਮੈਂ ਨਹੀਂ, ਜੇ ਅੱਜ ਇਦਾਂ ਦੀ ਹਰਕਤ ਹੋ ਗਈ ਨਾ ਤੇ ਫੇਰ ਤੁਸੀਂ ਵੇਖਿਓ।
ਤੇ ਕੀ ਹੋਊ? ਕੀ ਹੋਊ?
ਫੇਰ ਕੀ ਹੋਊਗਾ? ਕੁੱਤ ਕਲੇਸ਼ ਹੋਣਾ, ਹੋਰ ਕੀ ਹੋਣਾ?
ਆ ਜਾ ਕੰਮ ਕਰ।
ਹਾਂ।
ਮਾਂ ਦੇ ਬਹਾਨਾ ਮਿਲਦਾ ਪੀਣ ਪਾਣ ਦਾ, ਉਹ ਵੀ ਭੂਆ ਨੇ ਪਵਾੜੇ ਪਾਏ ਆ। ਮੈਂ ਪਿਆਲਣੀ ਨਹੀਂ, ਪਿਆਲਣੀ ਨਹੀਂ, ਕੋਈ ਨਹੀਂ, ਦਾਅ ਲੱਗ ਗਿਆ। ਚੱਲੂ ਤਾਂ ਮੈਂ ਜ਼ਰੂਰ ਹੀ ਭਾਈਏ ਨੂੰ ਸੁੱਕਾ ਕਿ ਨਹੀਂ ਜਾਣ ਦਿੰਦਾ।
ਕਿੰਨੇ ਚਿਰ ਲਾਤਾ ਤੂੰ?
ਆਹੋ, ਉਹ ਮੈਂ ਨਾ ਗੰਢੇ ਗੁੰਡੇ ਕੱਟ ਕੇ ਰੱਖਣ ਡੈ ਪਈ ਸੀ ਤੇ ਮੈਂ ਲਸਣ ਦੋਵੇਂ ਜਣੀਆਂ ਛਿੱਲ ਲੈਂਦੀ ਆ ਦਵਾ ਦਵ।
ਹੁਣ ਨਾ ਜੇ ਉਹ ਚੱਲਿਆ ਵਾ ਨਾ, ਸਾਰੀਆਂ ਚੀਜ਼ਾਂ ਧਿਆਨ ਨਾਲ ਮੰਗਾ ਲਈ।
ਨਹੀਂ ਮੰਮੀ, ਮੈਂ ਤੇ ਸੁਣਾ ਦਿੱਤਾ ਉਹਨੂੰ ਆ ਨਾ ਕਰ ਦੇਣਾ ਛਿੱਲੋ ਫਿਰ ਪੀੜ ਹੁੰਦੇ।
ਮੇਰੇ ਕੋਲ ਨਹੀਂ ਕਰ ਦੇਣਾ ਛਿੱਲਿਆ ਜਾਂਦਾ।
ਤੇ ਮੇਰੇ ਕੋਲ ਏਦਾਂ ਨਹੀਂ ਛਿੱਲਿਆ ਜਾਂਦਾ।
ਮੈਂ ਤਾਂ ਏਦਾਂ ਹੀ ਛਿੱਲਣਾ।
ਕੀ ਕੀ ਲਿਆਉਣਾ ਦੱਸੋ ਫਿਰ।
ਤੈਨੂੰ ਇੱਕ ਵਾਰ ਦੱਸਿਆ ਤਾਂ ਹੈਗਾ ਵਾ।
ਲੈ ਮੰਮੀ, ਅਜੇ ਵੀ ਪੁੱਛੀ ਜਾਂਦੇ ਆ, ਜਾਓ ਉੱਥੇ ਤੇ ਫੋਨ ਕਰ ਲਿਓ।
ਤੇ ਦੱਸ ਦੇ ਕਰਾਂ ਜਾਂ WhatsApp ਤੇ ਮੈਸੇਜ ਕਰਦੀ।
ਤਿੰਨ ਖੁੰਬਾਂ ਦੇ ਪੈਕਟ ਲਿਆਉਣੇ ਆ ਤੇ ਮਟਰ ਲਿਆਉਣੇ ਆ ਕਿਲੋ।
ਹੂੰ।
ਤੇ ਹੋਰ ਕੀ ਲਿਆਉਣਾ ਵਾ? ਪਨੀਰ ਸੱਚ, ਪਨੀਰ ਮੰਮੀ ਅੱਧਾ ਕਿਲੋ ਕਿ ਪਾਈਆ ਕਿ ਕਿੰਨਾ?
ਨਹੀਂ, ਪਾਈਆ ਨਾਲ ਕੀ ਕਰਨਾ ਵਾ, ਅੱਧਾ ਕਿਲੋ ਤਾਂ ਮੰਗਾ ਵਾ ਕਮ ਸੋ ਕਮ।
ਹਾਂ। ਆਹੋ, ਤੇ ਹੋਰ ਕੀ ਨਾ ਲਈਦਾ ਵਾ, ਇਹ ਸਲਾਦ ਵਾਸਤੇ ਆਲੂ, ਆਲੂ ਕਹੀ ਜਾਣ ਡਈ ਆ।
ਆਲੂ ਨੀ, ਟਮਾਟਰ ਤੇ ਖੀਰੇ ਤੇ ਲੈ ਆਈ ਮੂਲੀਆਂ।
ਦਿਮਾਗ ਹੀ ਘੁੰਮ ਗਿਆ ਵਾ। ਆਹੋ।
ਮੈਂ
ਕਿੰਨੀ ਵਾਰੀ ਤੇ ਸੁਣਾ ਦੇਤਾ ਵਾ ਤੇ ਘੁੰਮਣਾ ਹੀ ਆ ਦਿਮਾਗ।
ਚੱਲ।
ਹੁਣ ਸਾਰਾ ਸਮਾਨ ਇੱਕੋ ਵਾਰੀ ਲੈ ਆਈ।
ਮੰਮੀ ਦਊਗਾ ਪੈਸੇ ਤੇ ਜਾਵੇਗਾ।
ਤੇ ਪੈਸੇ
ਤੇਰੇ ਕੋਲ ਹੈ ਨਹੀਂ ਗੇ?
ਮੇਰੇ ਕੋਲ ਕਿੱਥੋਂ ਆਏ?
ਲੈ ਦੱਸ, ਤੂੰ ਵੀ ਰੱਖਿਆ ਕਰ ਨਾ, ਜੇ ਤੇਰੇ ਕੋਲ ਪੈਸੇ ਹੁੰਦੇ ਤੂੰ ਐਂ ਉਡਾਉਂਦਾ ਜਿੱਦਾਂ ਕਿਤੇ।
ਆਹੋ।
ਲੈ ਫੜ।
ਉਹ ਤੇ ਮੁੱਕੇ ਰਹਿੰਦੇ ਆ।
ਤਾਂ ਵੀ ਦੇ ਦੇ ਜਿੰਨਾ ਜਿੰਨਾ ਸਮਾਨ ਗਿਣਾਤਾ ਵਾ ਨਾ, ਇਹ ਤਾਂ 1000 ਦਾ ਵੀ ਨਹੀਂ ਆਉਣਾ।
ਕਿਉਂ ਆ ਥੋੜੇ ਆ, 500 ਰੁਪਈਆ ਵਾ। ਹਾਏ ਨੀ ਮੈਂ ਮਰ ਗਿਆ, ਤਾਂ 1000 ਦਾ ਨਹੀਂ ਆਉਣਾ। 20 ਰੁਪਏ ਕਿਲੋ ਮੂਲੀਆਂ, ਕਿਲੋ ਮੂਲੀਆਂ ਲੈ ਆਈ ਆ।
ਸੱਚ ਠੰਡਾ ਤੇ ਲੈ ਕੇ ਆਇਓ, ਉਹ ਤੇ ਮੰਮੀ ਚੇਤਾ ਹੀ ਭੁੱਲ ਚੱਲਿਆ ਵਾ।
ਅਦਰਕ ਹੈਗਾ ਵਾ?
ਨਹੀਂ, ਉਹ ਵੀ ਮੰਗਾ ਲਓ, ਬਾਅਦ ਵਿੱਚ ਨਾ ਲੱਭਾ ਤੇ ਫਿਰ ਕੀ ਕਰਨਾ।
ਨਹੀਂ, ਤੂੰ ਸਾਰੀਆਂ ਚੀਜ਼ਾਂ ਮੁਕਾ ਕੇ ਬੈਠੀ ਇੱਕੋ ਦਮ। ਬੰਦਾ ਕਮ ਸੋ ਕਮ ਵੇਖਦਾ ਰਸੋਈ 'ਚ ਵੀ ਕੀ ਹੈਗਾ ਤੇ ਕੀ ਨਹੀਂ, ਤੇ ਬੰਦਾ ਨਾਲੋਂ ਨਾਲ ਚੀਜ਼ਾਂ ਲਿਆਉਂਦਾ ਵਾ ਤੇ ਮੁਸ਼ਕਲ ਨਹੀਂ
ਤੇ
ਹੈਗਾ ਓਦਾਂ ਅਦਰਕ ਤੇ ਹੈਗਾ ਵਾ, ਮੈਂ ਕਿਹਾ ਹੋਰ ਮੰਗਾ ਲਓ, ਵਾਧੂ ਹੀ
ਹੁੰਦੀ ਕੋਈ ਵੀ। ਆ ਲੈ ਫੜ ਚ 100
ਨਹੀਂ 500
ਚੰਗਾ ਹੁੰਦਾ।
ਕੀ ਖਰਚੀ।
ਰੁਪਇਆ ਦੇਣੇ ਤੇ ਉਹਨਾਂ ਨੂੰ ਦਿਖਾ ਦਿਆ ਕਰਾਂਗੇ, ਇੱਕ ਗੰਢੀ, ਇੱਕ ਗੰਢੇ ਦੀ ਤੇ ਇੱਕ ਦਾ ਆਲੂ ਦੀ।
ਆ ਲੈ ਫੜ, ਇਹ ਚੋਂ 100 ਹੀ ਅੱਬਲ ਤਾਂ ਖਰਚੀ, ਬਾਕੀ ਮੈਨੂੰ 400 ਲਿਆ ਕੇ ਦੇ।
ਇੰਨਾ ਹੀ ਹੋਣਾ।
ਮੈਂ ਕੁੜੀਆਂ ਆਈਆਂ, ਇਹਨਾਂ ਨੂੰ 200 200 ਦੇਣਾ ਵਾ।
ਮੰਮੀ, ਫਿਰ ਮੀਟ ਲੈ ਆਈਏ, ਸਸਤਾ ਕੰਮ ਪੈਣਾ ਹੀ ਓ।
ਹੱਦ ਹੋ ਗਈ ਇਹਦੀ ਤੇ, ਸੂਈ ਮੀਟ ਤੇ ਅਟਕਣ ਡਈ ਆ।
ਉਹ ਜ਼ਿਆਦਾ ਮਹਿੰਗਾ ਸਮਾਨ ਵਾ, ਮਹਿੰਗਾ, ਮਹਿੰਗਾਈ ਦਾ ਕਿੰਨੀ ਸਬਜ਼ੀ ਦੀ।
ਕਾਹਦੀ ਮਹਿੰਗਾਈ ਆ? ਕਿੰਨੀ ਕੁ ਮਹਿੰਗਾਈ ਆ? ਆ ਜੂਗੀ 200 ਦੀ ਨਾ ਉਹ 400 ਦੀ ਆ ਜੂਗੀ। ਬਾਕੀ ਪੈਸੇ ਮੋੜ ਲਿਆਈ, ਉੱਥੇ ਹੀ ਨਾ ਉਹਨਾਂ ਨੂੰ ਜਮਾ ਕਰਾਈ ਮੀਟ ਵਾਲਿਆਂ ਨੂੰ। ਪਤਾ ਮੈਨੂੰ ਤੇਰੀਆਂ ਕਰਤੂਤਾਂ ਦਾ।
200 ਦੀ 200 ਦੀ ਸਬਜ਼ੀ ਇਦਾਂ ਆਉਣੀ, ਉਹ ਪ੍ਰਾਹੁਣਿਆਂ ਨੂੰ ਵਿਖਾ ਵਿਖਾ ਰੱਖੀ ਜਾਵਾਂਗੇ, ਖਾਂਦੇ ਨਹੀਂ ਜਾਣੇ।
ਆਹੋ, ਖਾਧੀ ਨਹੀਂ ਜਾਣੀ ਆ। ਲਾਗੇ ਆ ਤੇ ਮੈਂ ਆਪ ਹੀ ਲੈ ਆਵਾਂ, ਇਹਦਾ ਤਰਲਾ ਨਾ ਕੱਢਾਂ। ਜਿਹੜਾ ਨੂੰ 1000 ਦਿੱਤਾ, ਮੈਂ 500 ਚ ਹੀ ਲੈ ਆਉਣੀ ਸਬਜ਼ੀ। ਇਹਦਾ ਇਰਾਦਾ ਇਹਨਾਂ ਨੂੰ ਪਤਾ ਹੀ ਨਹੀਂਗਾ ਘਰ ਬੈਠੀਆਂ ਨੂੰ।
ਤੇ ਹੋਰ ਕੀ, ਰੌਲਾ ਜ਼ਿਆਦਾ ਪਾਉਣਾ ਵਾ, ਕੰਮ ਘੱਟ ਕਰਨਾ। ਮੇਰਾ ਤਾਂ ਦਿਮਾਗ ਉਦਾਂ ਹੀ ਹੋਰ ਕੀ, ਬੋਂਦਲਿਆ ਕਿੱਥੋਂ ਰਹਿੰਦਾ ਮੰਮੀ?
ਬੌਂਦਲਿਆ ਰਹਿੰਦਾ ਤੇਰਾ ਤਾਂ।
ਬੋਂਦਲ ਤੇ ਇਹ ਦੇ ਮਨ ਦਿੰਦਾ ਵਾ। ਕਿੰਨੀ ਵਾਰੀ ਇੱਕੋ ਹੀ ਗੱਲ ਪੁੱਛੀ ਜਾਂਦੀ, ਇੱਕੋ ਹੀ ਗੱਲ ਪੁੱਛੀ ਜਾਂਦੇ ਆ।
ਤੂੰ ਵੀ ਨਾ ਨਾਲੋਂ ਨਾਲ ਚੀਜ਼ਾਂ ਜੇ ਮੰਗਾਵੇਂ ਨਾ ਤੇ ਇੱਥੋਂ ਤੱਕ ਉਹ ਸਿਆਪਾ ਹੀ ਨਾ ਪਵੇ। ਨਾਲੋਂ ਨਾਲ ਥੋੜੀਆਂ ਥੋੜੀਆਂ ਲਿਆਂਦੇ ਨਾ, ਨਾਲ ਇੱਕੋ ਵਾਰੀ ਜਿਹੜੀਆਂ ਲਿਆਉਣੀਆਂ, ਫਿਰ ਪੈਸੇ ਤੇ ਜ਼ਿਆਦਾ ਹੀ ਖਰਚੇ ਜਾਣੇ ਆ ਤੇ ਫਿਰ ਮੁਸ਼ਕਲ ਨਹੀਂ ਹੁੰਦੀ।
ਮੰਮੀ, ਮਹਿੰਗਾਈ ਬੜੀ ਆ, ਖਰਾਬ ਹੋ ਜਾਂਦੀ। ਅੱਜ ਚੀਜ਼ ਲਿਆਓ ਤੇ ਜਾਂ ਤੇ ਫਰਿੱਜ 'ਚ ਪਈ ਉਹ ਕੱਦੂ ਮੋਟੇ ਹੋ ਜਾਂਦੇ ਆ ਤੇ ਜਾਂ ਫਿਰ ਮੂਲੀਆਂ ਸੜ ਸੁੱਕ ਜਾਂਦੀਆਂ ਵਾ। ਕਰਨਾ ਕੀ ਆ ਫਿਰ? ਵੇਖ ਕੇ ਵੀ ਇਹਨਾਂ ਨੂੰ ਟੀਕੇ ਲੱਗੇ ਆ ਤੇ ਫਿਰ ਓਦਾਂ ਨੀ ਖਾਣ ਨੂੰ ਜੀ ਕਰਦਾ ਕੁਛ, ਨਾ ਬੰਦਾ ਸੁੱਟਣ ਜੋਗਾ ਨਾ ਖਾਣ ਜੋਗਾ।
ਹੈ ਤਾਂ ਸਬਜ਼ੀਆਂ ਸਾਰੀਆਂ ਹੀ ਇਦਾਂ ਦੀਆਂ, ਤੈਨੂੰ ਪਤਾ ਤਾਂ ਹੈਗਾ ਹੀ ਆ, ਸਬਜ਼ੀਆਂ ਕਿਹੜੀਆਂ ਸਵਾਦ ਦੀਆਂ, ਦਵਾਈਆਂ ਪਈਆਂ।
ਤੇ ਹੋਰ ਕੀ ਆ।
ਪਰ ਹੁਣ ਕੀ ਕਰੇ ਬੰਦਾ, ਆਇਆ ਗਿਆ ਸਬਜ਼ੀ ਬਣਾਵੇ ਨਾ ਤਾਂ ਆਖਣਾ ਵੀ ਲੈ ਦਾਲ ਹੀ ਮੱਥੇ ਮਾਰਦੇ ਜਦੋਂ ਆਉਂਦੇ ਆ।
ਅੱਗੇ ਕਹਿੰਦੇ ਸੀਗੇ ਵੀ ਜਿਹੜੀਆਂ ਧਰਤੀ ਦੇ ਹੇਠਲੀਆਂ ਜਿਹੜੀਆਂ ਵਾ ਨਾ ਸਬਜ਼ੀਆਂ, ਉਹ ਜਿਹੜੀਆਂ ਫਰੈਸ਼ ਹੁੰਦੀਆਂ, ਉਹਨਾਂ ਨੂੰ ਨੀ ਸਬਜ਼ੀ ਲੱਗਦੀ ਕੁਛ ਵੀ, ਹੋਰ ਹੀ ਦਵਾਈ ਦੂਈ।
ਆਹੋ। ਹਾਂ, ਹੁਣ ਉਹ ਵੀ ਬੇਕਾਰ ਹੋ ਗਿਆ।
ਤੇ ਹੋਰ ਕੀ ਮੰਮੀ, ਹੁਣ ਤੇ ਕਿਤੇ ਮੈਂ ਕਹਿੰਨੀ, ਤੁਹਾਨੂੰ ਨੀ ਪਤਾ, ਉਧਰ ਹੁਸ਼ਿਆਰਪੁਰ ਵੱਲ ਇੱਕ ਜ਼ਮੀਨ ਵਾ ਤੇ ਉਹ ਉਹਨਾਂ ਨੇ ਬੰਦ ਹੀ ਕਰਤੀ, ਉਹਨੂੰ ਜਿੰਦਰਾ ਲਾਤਾ ਈ।
ਕਿਉਂ?
ਕਹਿੰਦੇ ਉੱਥੋਂ ਜਿਹੜਾ ਜਾਊਗਾ, ਤੁਰੂਗਾ ਫਿਰੂਗਾ, ਉਹਨੂੰ ਕੈਂਸਰ ਹੋ ਜਾਣੀ ਹੈ। ਇੰਨਾ ਜ਼ਹਿਰ ਚੱਲ ਗਿਆ ਵਾ ਧਰਤੀ 'ਚ।
ਇੰਨੀਆਂ ਦਵਾਈਆਂ ਪਾ ਪਾ ਖਰਾਬ ਕਰਤੀ ਜ਼ਮੀਨ।
ਤੇ ਹੋਰ ਕੀ ਆ।
ਹਾਏ ਹਾਏ ਭੈਣੇ, ਫਿਰ ਤਾਂ ਦਾਲਾਂ ਦੂਲਾਂ ਵੀ ਮਾੜੀਆਂ, ਦਾਲਾਂ ਕਿਹੜੀਆਂ ਸਵਾਦ ਦੀਆਂ ਫਿਰ।
ਤੇ ਮੰਮੀ, ਜਿਹੜੀ ਚੀਜ਼ ਨੂੰ ਸਪਰੇਅ ਨਾ ਕਰੋ ਉਹ ਚੀਜ਼ ਨਹੀਂ ਹੁੰਦੀ, ਤੇ ਕਰਨਾ ਕੀ ਆ।
ਤਾਂ ਹੀ ਫਿਰ ਹੁਣ ਲੋਕੀ ਉਹ ਗੱਲ ਵੀ ਬਿਮਾਰ, ਨਿੱਤ ਦੀਆਂ ਬਿਮਾਰੀਆਂ ਵੰਨ ਸਵੰਨੀਆਂ ਲੱਗੀਆਂ ਵਾ, ਉੱਠਿਆ ਜਾਂਦਾ ਨੀ, ਗੋਡਿਆਂ ਨੂੰ ਪੀੜਾਂ ਹੁੰਦੀਆਂ ਵਾ।
ਆਹੋ।
ਆ ਨਿਆਣੇ ਆ ਤੇ ਨਿਆਣੇ ਮਰਨ ਡਏ ਚੰਗੇ ਭਲੇ, ਉਹਨਾਂ ਕੋਲ ਤੇਰਾ ਤੁਹਾਡੇ ਵਰਗਿਆਂ ਨੇ ਕੀ ਕਰ ਲੈਣਾ।
ਤੇ ਹੋਰ ਇੱਕ ਦੂਜੇ ਨੂੰ ਗੋਲੀਆਂ ਮਾਰੀ ਜਾਂਦੇ, ਨਾ ਕਿਤੇ ਸਹਿਣਸ਼ੀਲਤਾ ਵਾ ਤੇ ਨਾ ਕੁਛ ਵਾ।
ਪਤਾ ਨੀ ਕੀ ਹੋ ਗਿਆ ਵਾ, ਉਹ ਰਹਿਮ ਧਰਮ ਰਹਿ ਹੀ ਨਹੀਂ ਗਿਆ।
ਆਹੋ। ਮੇਰੇ ਹਿਸਾਬ ਨਾਲ ਅੱਜ ਕੱਲ੍ਹ ਜਿੰਨੇ ਬਿਮਾਰੀ ਨਾਲ ਮਰਦੇ, ਉਹ ਤੋਂ ਜ਼ਿਆਦਾ ਤੇ ਬੰਦਾ ਐਕਸੀਡੈਂਟ ਨਾਲ ਤੇ ਓਦਾਂ ਗੋਲੀਆਂ ਨਾਲ ਮਾਰ ਮਾਰ ਮਰੀ ਜਾਂਦੇ ਆ।
ਹਾਂ, ਕੋਈ ਐਕਸੀਡੈਂਟ, ਬਸ ਬਸ, ਚੜ੍ਹਦੀ ਜਵਾਨੀ 'ਚ ਹੀ ਮਰੀ ਜਾਂਦੇ, ਕਿਸੇ ਨੇ ਕੋਈ ਵੇਖਿਆ ਨਹੀਂ ਚਾਖਿਆ ਨਹੀਂ।
ਆਹੋ। ਨਵੇਂ ਪਿਸਤੌਲ ਲਏ ਲੱਗਦਾ ਲੋਕਾਂ ਨੇ ਤੇ ਹੁਣ ਚਲਾ ਚਲਾ ਵਹਿੰਦੇ ਇੱਕ ਦੂਜੇ ਤੇ।
ਹਾਂ। ਬੜਾ ਟਾਈਮ ਲਾਤਾ, ਅਜੇ ਤੱਕ ਆਏ ਨਹੀਂ ਗੇ।
ਲੈ ਮੰਮੀ ਜੀ, ਤੁਸੀਂ ਇੱਥੇ ਖਲੋਤੇ ਜੇ?
ਮੈਂ ਉਹਨਾਂ ਨੂੰ ਉਡੀਕਣ ਡਈ ਆ ਕੁੜੀਆਂ ਨੂੰ, ਕਹਿੰਦੀਆਂ ਆਉਣਾ।
ਅੱਛਾ, ਬੀਬੀ ਨਨਾਣਾ ਦੀ ਵੇਟ ਲੱਗੀ ਆ ਕਿ?
ਮੈਂ ਆਹ ਤੇ ਫਿਰ ਹੁੰਦੀ ਆ ਵੇਟ, ਮੈਨੂੰ ਆਪਣੀ ਨਨਾਣ ਦੀ ਵੇਟ ਵਾ, ਤੈਨੂੰ ਆਪਣੀ ਦੀ, ਤੈਨੂੰ ਨੀ ਵੇਟ ਹੈਗੀ?
ਆਹੋ। ਚੱਲ ਆ ਜਾਂਦੇ ਆ, ਕੋਈ ਨੀ। ਆਹ ਵੇਟ ਵਾ ਤੇ ਤਾਂ ਹੀ ਤੇ ਮੈਂ ਆਈ ਆ ਮਗਰ ਵੇਖਣ, ਮੈਂ ਖਰੇ ਆ ਗਏ ਆ।
ਤੇ ਹੋਰ ਹੋਰ ਤਰ੍ਹਾਂ ਹੀ ਹੋਣ ਡਿਆ ਵੀ ਪਤਾ ਨੀ ਕਿਉਂ ਨਹੀਂ ਆਏ ਅਜੇ। ਜੀ ਕਰਨ ਡਿਆ ਵੀ ਕਿਹੜਾ ਵੇਲਾ ਆ ਜਾਣ, ਆ ਜਾਣ।
ਅੱਛਾ ਅੱਛਾ।
ਅਜੇ ਨਾ ਨਾ ਪਤਾ ਉਹ ਤਾਂ ਓਦਾਂ ਅਚਾਨਕ ਕੋਈ।
ਲੈ ਮੰਮੀ, ਨਨਾਣਾ ਤੇ ਆਈਆਂ ਨੀ ਆ, ਗੋਲ ਗੱਪਿਆਂ ਵਾਲਾ ਭਾਈ ਆਉਣ ਡਿਆ ਜੇ। ਗੋਲ ਗੱਪੇ ਹੀ ਖਵਾਓ ਉਹਨਾਂ ਚਿਰ।
ਆਹੋ ਇਹ ਆ।
ਨਹੀਂ, ਗੋਲ ਗੱਪੇ ਤੇ ਖਾਣ ਨੂੰ ਕੋਈ ਨਹੀਂ, ਖਾ ਲਾ ਪੁੱਤ, ਤੈਨੂੰ ਗੋਲ ਗੱਪੇ ਥੋੜੀ ਚੰਗੇ ਆ, ਪਰ ਜੇ ਉਹ ਖਾਂਦੇ ਤੇ ਆ ਗਏ ਤੇ ਕੀ ਕਹਿਣਗੇ ਵੀ ਗੋਲ ਗੱਪੇ ਖਾਣ ਡੀਆਂ।
ਨਹੀਂ ਕਹਿੰਦੇ, ਉਹਨਾਂ ਨੇ ਕਾਹਤੋਂ ਕਹਿਣਾ ਵਾ।
ਚੱਲ।
ਚਲੋ ਫਿਰ ਖਾਈਏ। ਸਤਿ ਸ਼੍ਰੀ ਅਕਾਲ ਜੀ। ਲਿਆਓ ਹਾਂ, ਖਵਾਓ ਗੋਲ ਗੱਪੇ। ਹਲੋ।
ਭਾਵੇਂ ਉੱਤੇ ਹੀ ਆ ਜਾਣ।
ਕੋਈ ਗੱਲ ਨਹੀਂ, ਆ ਜਾਣਗੇ ਤੇ ਅਸੀਂ ਕਿਹੜਾ ਇਹ ਬਣਾਏ ਆ ਵੀ ਥੁੜ ਜਾਣੇ ਆ।
ਨਹੀਂ ਨਹੀਂ,
ਭਾਈ ਲੈ ਕੇ ਆਇਆ ਵਾਧੂ ਵਾ। ਜੇ ਉਹਨਾਂ ਦੇ ਕਰਮਾਂ 'ਚ ਹੋਏ ਆ ਨਾ ਕਾਂਜੀ।
ਮੈਂ ਤਾਂ ਨਹੀਂ, ਤੂੰ ਹੀ ਖਾ ਲਾ।
ਨਹੀਂ, ਆ ਜਾਓ, ਖਾ ਲਓ ਗਾ। ਮੈਂ ਕਿਹਾ ਜੇ ਉਹਨਾਂ ਦੇ ਕਰਮਾਂ ਦੀ ਕਾਂਜੀ ਹੋਈ ਤੇ ਆ ਜਾਣਾ ਵਾ।
ਆਹੋ, ਉਹਨਾਂ ਨੇ ਵੀ ਆ ਜਾਣਾ ਵਾ, ਆ ਜਾਣ।
ਆ ਗਏ ਜੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਠੀਕ ਠਾਕ?
ਹਾਂਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ ਮੰਮੀ।
ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ।
ਲੈ, ਸਤਿ ਸ਼੍ਰੀ ਅਕਾਲ।
ਮੈਂ ਤੈਨੂੰ ਉਡੀਕ
ਆ ਜਾਓ ਪਹਿਲਾਂ ਅੱਜ।
ਖਾਂਦੇ ਤੇ ਆ ਗਏ ਅਸੀਂ।
ਆਹੋ।
ਸਤਿ ਸ਼੍ਰੀ ਅਕਾਲ।
ਫੜੇ ਗਏ।
ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਤੁਸੀਂ ਵੀ ਖਾਓ।
ਕਰ ਲਿਆ ਲੱਗਦਾ ਤੁਸੀਂ ਹਨਾ।
ਆਹੋ, ਤੁਸੀਂ ਵੀ ਖਾਓ।
ਸਾਨੂੰ ਅੱਜ ਗੋਲ ਗੱਪੇ ਖਵਾ ਲੈਣੇ ਆ।
ਹੋਰ ਅੱਜ ਪਾਣੀ ਦੀ ਜਗ੍ਹਾ ਤੇ ਕਾਂਜੀ।
ਅਸੀਂ ਕਿਹਾ ਚੱਲ, ਅਸੀਂ ਕਿਹਾ ਚਾਹ ਚੂ ਰਹਿਣ ਦੇ, ਅੱਜ ਗੋਲ ਗੱਪੇ ਚੱਲਣਗੇ।
ਆਹੋ। ਭਾਜੀ, ਫੜਾਇਓ ਕੌਲੀਆਂ।
ਹੈਂ, ਆਉਂਦੇ ਹੀ।
ਤੇ ਹੋਰ।
ਖਾ ਲਓ, ਖਾ ਲਓ, ਕੋਈ
ਨਾ ਨਾ, ਖਾਓ ਤੁਸੀਂ ਵੀ ਤਾਂ।
ਤੁਸੀਂ ਖਾ ਲਓ ਪਹਿਲਾਂ।
ਫੜੋ ਭਾਜੀ।
ਕੋਈ ਨਹੀਂ, ਕੋਈ ਨਹੀਂ, ਖਾਓ।
ਤੂੰ ਖਾ ਲੈ, ਖਾ ਲੈ ਤੂੰ।
ਨਹੀਂ, ਕੋਈ ਗੱਲ ਨਹੀਂ, ਖਾ ਲੈਨੇ।
ਚੱਲ ਆਉਂਦਿਆਂ ਸਵਾਗਤ ਹੋ ਗਿਆ ਕਿ।
ਆਹੋ।
ਆਹ ਤੇ ਹੋਰ।
ਇਹਨੂੰ ਕਹਿੰਦੇ ਪਿਆਰ ਤੇ ਇਤਫਾਕ।
ਬਸ।
ਬਣੀ ਨਾ ਗੱਲ ਹੁਣ ਭਾਬੀ?
ਹੋਰ ਬੜੀ ਕਾ।
ਆਹੋ।
ਚਾਚੀ, ਆਹ ਚੀਜ਼ਾਂ ਤਾਂ ਨਾ ਖਾਣ ਵਾਲੀਆਂ ਵਾ।
ਆਹੋ, ਮੈਂ ਲੱਗੀ ਖਾਣ।
ਪਹਿਲਾਂ ਹੀ ਕਹਿੰਦੇ ਗੋਲ ਗੱਪੇ ਹੈ।
ਆਹ ਤੇ ਹੋਰ।
ਤੁਸੀਂ ਨਹੀਂ ਖਾਣੇ?
ਖਾ ਲੈ, ਕੋਈ ਨਹੀਂ, ਪਹਿਲਾਂ ਤੁਹਾਡੀ ਵਾਰੀ ਤੇ ਆ ਜਾਣ ਦੇ।
ਲੈਣਾ ਸਿਰ ਖਿਲਾਤਾ ਸਾਰਿਆਂ ਨੂੰ।
ਆ ਵਾਰੀ ਆ ਲੈਣ ਦੇ ਤੁਹਾਡੀ, ਮੈਂ ਜ਼ਿਆਦੇ ਖਾਣੇ ਹੋਊਗੇ।
ਆਹੋ, ਬੋਲੋ ਅੱਗੇ।
ਕੋਈ ਨੀ, ਕੋਈ ਨੀ, ਖਾ ਖਾ ਤੂੰ। ਖਾ ਲੈ ਮੇਰਾ ਪੁੱਤ, ਖਾ ਲੈ।
ਫੁੱਫੜਾ ਫਿਰ ਲੰਮੀ ਬਾਂਹ ਕਰਦੀ।
ਨਹੀਂ, ਕੋਈ ਨੀ, ਖਾਓ ਤੁਸੀਂ, ਖਾ ਲਓ, ਖਾਓ।
ਲੰਮੀ ਬਾਂਹ ਕਰਦੀ ਫੁੱਫੜ। ਫੁੱਫੜ ਦੀ ਲੰਮੀ ਬਾਂਹ ਵਾ, ਉੱਤੋਂ ਨਹੀਂ ਲੰਘਦੇ। ਤੂੰ ਕਾ ਫਿਕਰ ਕਰਨ ਡਈ ਆਂ?
ਹਾਂ।
ਮੈਂ ਤਾਂ ਨਹੀਂ ਫੁੱਫੜ ਨੂੰ ਆਖੋ ਵੀ ਤੂੰ ਖਵਾਲ ਦੇ ਏਦਾਂ ਕਰ ਕਰਕੇ।
ਅੱਜ ਮੈਂ ਸਵਾਗਤ ਗੋਲ ਗੱਪਿਆਂ ਨਾਲ ਹੋਇਆ ਹੈ।
ਆਹੋ।
ਖੁਸ਼ ਵਾ ਨਾ?
ਖੁਸ਼ ਆ, ਖੁਸ਼ ਆ ਮੰਮੀ।
ਚੱਲ ਸ਼ੁਕਰ ਆ।
ਨਹੀਂ, ਤੁਹਾਨੂੰ ਕਿੱਦਾਂ ਲੱਗਣ ਡਿਆ? ਖੁਸ਼ ਨਹੀਂ?
ਬਹੁਤ ਚਾਅ ਚੜ੍ਹਿਆ ਭਾਜੀ ਵੇਖ ਕੇ।
ਮੰਮੀ, ਇਹੋ ਜਿਹੀਆਂ ਚੀਜ਼ਾਂ ਨਾਲ ਕੋਈ ਨਾਰਾਜ਼ਗੀ ਨਹੀਂ।
ਚਲੋ ਠੀਕ ਆ, ਠੀਕ ਆ।
ਹਾਂ, ਤੁਹਾਨੂੰ ਪਹਿਲਾਂ ਫੋਨ ਕਰਤਾ ਯਾਰ।
ਆਹੋ। ਫੁੱਫੜ ਜੀ, ਕੱਢੋ ਪਲੇਟ ਅੱਗੇ।
ਚੱਲ ਮੈਂ ਖਾਣ ਡਈ ਆ, ਤੁਸੀਂ ਖਾ ਲਓ ਪਹਿਲਾਂ।
ਨਹੀਂ, ਕੋਈ ਨਹੀਂ।
ਆ ਵੇਖ ਲਾ, ਇਹਨਾਂ ਨੇ ਉਹ ਕੰਮ ਕਰਕੇ ਰੱਖਿਆ ਨਾ।
ਮੈਨੂੰ ਹਾਸਾ ਆ ਗਿਆ, ਗੱਲ ਚੇਤੇ ਆ ਗਈ।
ਸਾਨੂੰ ਵੀ ਸੁਣਾ ਦਿਓ ਹੁਣ ਕਿਹੜੀ ਆ।
ਚੱਲ ਕੋਈ ਨਹੀਂ, ਉਹ ਵੇਖ ਕੇ ਦੱਸ ਦਿੰਦੇ ਆ।
ਇਹਨਾਂ ਦੀ ਕੋਈ ਪ੍ਰਾਈਵੇਟ ਹੀ
ਜ਼ਿਆਦਾ ਹਾਸਾ ਨਾ ਆਏ ਨਾ ਉੱਥੋਂ ਲੱਗ ਜੇ ਤੁਹਾਨੂੰ ਮੁੜ ਕੇ।
ਚੱਲ ਵਧੀਆ ਗਿਆ, ਅਸੀਂ ਤਾਂ ਬੜੇ ਚਿਰ ਦੇ ਉਡੀਕਣ ਡਏ ਸੀ ਕਿ ਤੁਹਾਨੂੰ।
ਤੁਰਦੇ ਤੁਰਦੇ ਲੇਟ ਹੋ ਗਏ ਕਿ।
ਆਹੋ, ਤਿਆਰੀ ਵੀ ਫਿਰ ਵਾਹਵਾ ਵਧੀਆ ਕਰਨੀ ਪੈਂਦੀ ਸਹੁਰੇ ਜਾਣਾ ਹੋਵੇ ਤੇ।
ਤਿਆਰੀ ਤੁਰੀ ਕਾਹਦੀ ਕਰਨੀ ਸੀ ਉਂਝ ਹੀ ਲੇਟ ਹੋ ਗਿਆ ਕੰਮ।
ਅਰ ਕਾ ਭੂਆ ਪਤੀ ਪਹਿਲੀ ਵਾਰ ਇਕੱਠੀਆਂ ਆਈਆਂ ਨਾ, ਤਾਂ ਕਰਕੇ ਤਿਆਰੀ ਜ਼ਿਆਦਾ ਲੰਮੀ ਹੋ ਗਈ।
ਚੱਲ ਚੰਗਾ ਹੋਇਆ, ਸ਼ੁਕਰ ਆ ਇਕੱਠੀਆਂ ਹੀ ਆਇਆ ਕਰੋ, ਏਦਾਂ ਹੀ ਰਜ਼ਾਮੰਦੀ ਨਾਲ ਰਿਹਾ ਕਰੋ, ਬੜਾ ਚਾਅ ਚੜਦਾ ਵੇਖ ਕੇ।
ਮੰਮੀ ਆਜੋ, ਲੈ ਲਓ ਤੁਸੀਂ ਵੀ।
ਉਹ ਨਾ 11-21 ਵਾਲੀ ਥਾਂ 'ਚ ਨਾ ਕਣਕ ਬੀਜਣ ਵਾਲੀ ਸੀ।
ਅੱਛਾ।
ਉਹ ਚੱਲ ਗਏ ਬੀਜਣ, ਤਾਂ ਵੱਧ ਟਾਈਮ ਲੱਗ ਗਿਆ ਵਾ।
ਠੀਕ।
ਤਾਂ ਤੇ ਥੋੜਾ ਲੇਟ ਹੋ ਗਏ ਆਪਾਂ।
ਰਘਬੀਰ ਰਹਿ ਗਿਆ ਉੱਧਰ।
ਮੰਮੀ, ਗੋਲ ਗੱਪੇ ਕਿੰਨੇ ਸਵਾਦ ਸੀ ਨਾ, ਜੀ ਕਰਦਾ ਖਾਈ ਜਾਈਏ ਖਾਈ ਜਾਈਏ, ਅੱਖਾਂ ਨਹੀਂ ਰੱਜਦੀਆਂ, ਢਿੱਡ ਭਾਵੇਂ ਭਰ ਜੇ।
ਇਹ ਨਾ ਬਲਜੀਤ, ਚੀਜ਼ਾਂ ਹੀ ਇਹੋ ਜਿਹੀਆਂ, ਢਿੱਡ ਤੋਂ ਓਦਾਂ ਇਹਨਾਂ ਨਾਲ ਭਰਦਾ ਨੀਗਾ, ਐਵੇਂ ਮੂੰਹ ਦਾ ਹੀ ਸਵਾਦ, ਉਹ ਤੇ ਤੇਰਾ ਢਿੱਡ ਭਰ ਗਿਆ ਵਾ।
ਵਾਧੂ ਭਰ ਗਿਆ, ਹੁਣ ਤੇ ਚਾਹ ਦੀ ਵੀ ਲੋੜ ਨਹੀਂ, ਹੁਣ ਭਾਵੇਂ ਚਾਹ ਨਾ ਤੁਸੀਂ ਬਣਾਓ।
ਮੈਂ ਤੇ ਕਹਿੰਦੀ ਬਣਾ ਕੇ ਲਿਆਵਾਂ ਹੁਣੇ।
ਨਹੀਂ ਨਹੀਂ, ਚਾਹ ਬਣਾਉਂਦੇ ਆ।
ਹੁਣ ਤੇ ਰਾਤ ਨੂੰ ਪੁੱਤ ਰੋਟੀ ਦੀ ਲੋੜ ਵੀ ਨਹੀਂ ਹੈਗੀ, ਚਾਹ ਤੇ ਇੱਕ ਪਾਸੇ ਰਹਿ ਗਈ।
ਭੈਣ ਜੀ।
ਰੋਟੀ ਬਣਾਣੀ ਭੂਆ ਜੀ ਸਾਦਾ।
ਨਹੀਂ। ਨਹੀਂ।
ਆ ਤੇ ਹੋਰ ਦੋ ਚਾਰ ਡਕਾਰ ਆਉਣੇ ਆ ਤੇ ਰੋਟੀ ਜੋਗਾ ਥਾਂ ਹੋ ਜਾਣਾ।
ਨਹੀਂ, ਰੋਟੀ ਵੀ ਜੇ ਖਾਵਾਂਗੇ ਤੇ ਹਲਕੀ ਫੁਲਕੀ ਦਾਲ ਮਸਰਾਂ ਦੀ ਬਣਾ ਲਿਓ ਤੇ ਦੋ ਫੁਲਕੇ ਲਾ ਲਿਓ, ਹੋਰ ਉੱਥੇ ਕੀ ਖਾਣਾ ਵਾ?
ਲੈ ਦੱਸ, ਅਸੀਂ ਤੇ ਬਣਾਈ ਆ ਮਟਰ ਪਨੀਰ, ਆਲੂ ਪਾ ਕੇ ਸੱਚ, ਤੇ ਖੁੰਬਾਂ ਦੀ ਸਬਜ਼ੀ।
ਖੁੰਬਾਂ ਦੀ ਸਬਜ਼ੀ।
ਦਾ ਇੰਨਾ ਕੁ ਕੀ ਕਰਨ ਬਣਾਉਣਾ ਸੀ ਘਰ, ਅਸੀਂ ਕਿਹੜੀਆਂ ਇੰਨੀਆਂ ਚੀਜ਼ਾਂ ਖਾਂਦੇ ਆ।
ਹਾਂ ਹੈ, ਤੇ ਨਾਲ ਪ੍ਰਾਹੁਣੇ ਆਏ, ਉਹ ਕੀ ਆਖਣਗੇ?
ਚੱਲ ਸ਼ਾਹ, ਕੋਈ ਗੱਲ ਨੀ, ਪ੍ਰਾਹੁਣੇ ਕਿਹੜੇ ਓਪਰੇ ਆ, ਕਿਹੜੇ ਪਹਿਲੀ ਵਾਰ ਆਏ, ਅੱਗੇ ਵੀ ਆਉਂਦੇ ਹੀ ਆ ਭਾਬੀ।
ਚੱਲ ਭਾਵੇਂ ਆਉਂਦੇ ਹੀ ਆ, ਰੋਟੀ ਤੇ ਬੁਰਕੀ ਖਾਣੀ ਆ, ਤੁਹਾਡੇ ਨਾਲ ਅਸੀਂ ਵੀ ਖਾਣੀ, ਤੁਸੀਂ ਕਿਹੜੀ ਇਕੱਲਿਆਂ ਨੇ
ਕੋਈ ਨੀ, ਜਦੋਂ ਖਾਣੀ ਹੋਊਗੀ ਹੱਥੋਂ ਹੱਥੀ ਲਾ ਲਾਂਗੇ ਸਾਰੇ ਜਾਣੇ।
ਓਦਾਂ ਭੂਆ ਹੈ ਤੇ ਮੂੰਹ ਦਾ ਸਵਾਦ ਹੀ ਆ, ਇਹੋ ਜਿਹਾ ਕੰਮ ਕਿਤੇ ਘਰ ਕੀਤਾ ਹੋਵੇ ਤੇ ਸਾਰਾ ਟੱਬਰ ਰੱਜ ਰੱਜ ਖਾਈਏ।
ਆਹੋ, ਉਹ ਤੇ ਹੈ ਹੀ ਆ, ਪਰ ਚੱਲ ਖੇਚਲ ਨੀ ਨਾ ਕਰੀਦੀ ਆਪਾਂ, ਇਹ ਗੱਲ ਵਾ।
ਖੇਚਲ ਕਰਨ ਕੋਲੋਂ ਹੀ।
ਓਦਾਂ ਤਾਂ ਪੁੱਤ ਜਦੋਂ ਬੰਦਾ ਡਹਿ ਪਏ ਤੇ ਖੇਚਲ ਵੀ ਕੋਈ ਨੀ ਗੀ, ਕਿੰਨਾ ਕੁ ਟਾਈਮ ਲੱਗਦਾ ਵਾ।
ਪਰ ਮੰਮੀ, ਇਮਲੀ ਭੇਵੋ, ਉਹ ਪੂਤਨਾ ਲਿਆਓ, ਕਈ ਕੋ ਤੇ ਚਾਹੀਦਾ ਹੁੰਦਾ, ਕਿਹੜੀ ਇੱਕ ਚੀਜ਼ ਚਾਹੀਦੀ,
ਲੈ। ਆ ਇਮਲੀ।
ਮੰਮੀ, ਕਿਤੇ ਸੌਖਾ ਬਣਦਾ ਵਾ ਇਹ?
ਆਟਾ ਗੁੰਨੋ।
ਮਨੇਰੇ 4 ਵਜੇ ਜਾਂ 3 ਵਜੇ ਨਾਲ ਉੱਠ ਕੇ ਤੇ ਫਿਰ ਬਣਾਉਂਦੇ ਆ ਵਿਚਾਰੇ, ਤੇ ਫਿਰ ਸਾਰਾ ਦਿਨ ਤੁਰੇ ਫਿਰਦੇ ਆ।
ਮੇਰੀ ਗੱਲ ਸੁਣ, ਇੱਕ ਬੰਨੇ ਆ ਇਮਲੀ ਭੇ ਲਓ, ਦੂਜੇ ਬੰਨੇ ਮਾੜਾ ਜਿਹਾ ਕੁੰਡੇ ਡੰਡੇ ਜਿਹੜੇ ਪੂਤਨਾ ਰਗੜ ਲਓ, ਹਰੀ ਮਿਰਚ ਰਗੜ ਲਓ, ਉਹ ਬਣਾ ਲਓ ਤੇ ਨਾਲ ਮਾੜਾ ਜਿਹਾ ਆਟਾ ਕਰਕੇ ਜਿਹੜਾ ਤੇ ਉਹ ਕਰਕੇ ਕਰ ਲਓ।
ਜਲ ਜੀਰਾ ਪਾ ਲਓ ਤੇ ਚਲੋ ਜੀ ਬਣ ਗਈ।
ਆਹੋ, ਕੰਮ ਕਰੋ ਫਿਰ ਤਾਂ ਹੋ ਹੀ ਜਾਂਦਾ ਵਾ। ਤੇ ਜਦੋਂ ਹੁਣ ਫਿਰ ਕਰਨਾ ਹੀ ਨੀਗਾ, ਏਦਾਂ ਬਜ਼ਾਰੀ ਚੀਜ਼ ਲੈ ਕੇ ਖਾ ਲੈਣੀ ਆ ਵੀ ਚੱਲ ਪੈਸੇ ਦਿਓ ਤੇ ਚੀਜ਼ ਖਾ ਲਓ, ਟਾਈਮ ਪਾਸ ਹੋ ਜਾਓ।
ਚੱਲ ਸ਼ਾਹ ਬਲਜੀਤ, ਸਾਨੂੰ ਕੀ ਲੱਗੇ, ਆਪਾਂ ਤੇ ਖਾ ਲਏ ਫਰੀ ਦੇ, ਅਸੀਂ ਕਿਹੜੇ ਪੈਸੇ ਦੇਣੇ ਆ।
ਉਹ ਆਹੋ ਮੰਮੀ।
ਆਹ।
ਭੂਆ, ਮੰਮੀ ਕਹਿਤਾ ਮੈਂ ਵੀ ਜਦੋਂ ਖਾਣ ਲੱਗੀ ਹੈ ਨਾ ਏਦਾਂ ਫ੍ਰੀ ਦੇ ਵੇਖ ਕੇ ਤੇ ਸਗੋਂ ਵੱਧ ਖਾ ਲਈਦੇ, ਤੇ ਜਦੋਂ ਆਪਣੀ ਜੇਬ 'ਚ ਪੈਸੇ ਜਾਣ ਉਦੋਂ ਆਖੀਦਾ ਵੀ ਚੱਲ ਇੱਕ ਅੱਧਾ ਹੀ ਖਾਣਾ ਵਾ।
ਵੱਧ ਖਾਦੇ ਜਾਂਦੇ ਆ। ਇੱਕ ਅੱਧਾ ਉਦੋਂ ਆਖੀਦਾ ਦਹਾਂ ਦੇ ਦੇ ਦੋ।
ਆਹੋ।
ਚੱਲ ਕੋਈ ਨੀ, ਰਾਜੀ ਰਵੇ ਤੇਰਾ ਵੀਰ ਪੈਸੇ ਦੇਣ ਵਾਲਾ, ਬਥੇਰੀ ਕਮਾਈ ਕਰਦਾ ਵਾ, ਉਹਨੂੰ ਉਹ ਨੀ ਪਰਵਾਹ ਕਰਦਾ ਹੈਗਾ ਪੈਸਿਆਂ ਦੀ।
ਏਦਾਂ ਹੀ ਕਹੀਦਾ ਹੀ, ਉਹ ਦਹਾਂ ਦੇ ਦੇ ਦੋ ਗੋਲ ਗੱਪੇ।
ਵੇਖੀ ਭਾਵੇਂ ਹੋਰ ਤੁਸੀਂ ਖਾ ਲੈਂਦੀਆਂ ਜਿੰਨੇ ਖਾਣੇ ਆ, ਉਹਨੇ ਇਹ ਥੋੜੀ ਕਹਿਣਾ ਵੀ ਮੈਂ ਪੈਸੇ ਨਹੀਂ ਦੇਣੇ।
ਹਾਂ, ਮਨਜੋਤ ਕਿੱਥੇ ਗਿਆ ਭਾਬੀ?
ਪਤਾ ਨਹੀਂ ਬਾਹਰ ਨੂੰ ਹੀ ਗਿਆ, ਸਬਜ਼ੀਆਂ ਲੈਣ ਗਿਆ ਸੀ ਪਹਿਲਾਂ ਤੇ ਫਿਰ ਸਬਜ਼ੀਆਂ ਛੱਡ ਕੇ ਪਤਾ ਨੀ ਕਿੱਧਰ ਨੂੰ ਚੱਲ ਗਿਆ।
ਬਾਅਦ ਚ ਪਤਾ ਨੀ ਕਿੱਧਰ ਨੂੰ ਗਏ।
ਉਹ ਹਵੇਲੀ ਵੱਲ ਚੱਲ ਗਿਆ ਹੁਣ।
ਕਿੱਦਾਂ ਵਾ, ਠੀਕ ਵਾ ਹੁਣ ਬਿਲਕੁਲ?
ਹਾਂ ਠੀਕ ਠਾਕ।
ਪੈਗ ਸ਼ੈਗ ਤੇ ਨਹੀਂ ਹੁਣ ਲਾਉਂਦਾ ਕਿਤੇ?
ਨਹੀਂ ਨਹੀਂ, ਹੁਣ ਤਾਂ ਮਾਲਕ ਦੀ ਮਿਹਰ ਹੀ ਆ, ਜੇ ਛੱਡੀ ਰਹੂਗੀ।
ਹਾਂ, ਤਾਂ ਹੀ ਉਹ ਭੈਣਾਂ ਹੀ ਪਹਿਲਾਂ ਗੱਲ ਕਰ ਲਈ ਸਾਰੀ। ਰਘਬੀਰ ਕਹਿੰਦਾ ਵੀ ਮੈਂ ਨੀਗਾ ਜਾਣਾ, ਮੁੜ ਕੇ ਤੁਸੀਂ ਕਹਿਣਾ ਵਾ ਵੀ ਤੂੰ ਪੀਣ ਡੈ ਪਿਆ, ਤੂੰ ਉਹ ਕਰਤਾ। ਕਿ ਹੁਣ ਤਾਂ ਅਸੀਂ ਗੱਲ ਕਰਕੇ ਜਾਣਾ, ਹੁਣ ਨੀ ਕੋਈ ਵੀ ਇਹੋ ਜਿਹੀ ਗੱਲ ਹੁੰਦੀ। ਜੇ ਅਸੀਂ ਖੁਸ਼ ਵਾਂ ਤਾਂ ਤੁਹਾਨੂੰ ਵੀ ਨਾਲ ਖੁਸ਼ ਹੀ ਰੱਖਾਂਗੇ।
ਚੱਲ ਹੋਰ ਭੈਣ ਜੀ, ਮੈਂ ਤਾਂ ਆਪ ਸ਼ੁਕਰ ਕੀਤਾ ਵੀ ਕਿਤੇ ਹੋਰ ਪ੍ਰਾਹੁਣੇ ਨੇ ਵੀ ਛੱਡੀ, ਇਹਨੇ ਵੀ ਛੱਡੀ ਆ, ਤੇ ਚੱਲ ਕਰਨ ਤਾਂ ਬਥੇਰਾ ਡਿਆ ਸੀ ਵੀ ਸੇਵਾ ਕਾਹਦੀ, ਸੇਵਾ ਕਾਹਦੀ ਆ।
ਆਹ ਕਿਤੇ ਬਲਾ ਗਲੋਂ ਲੱਥੀ ਸ਼ਰਾਬ ਜਿਹੜੀ ਆ। ਹੋਰ
ਅਸੀਂ ਦੋਵਾਂ ਜਣੀਆਂ ਨੇ ਬਥੇਰਾ ਦਬਕਾ ਮਾਰਿਆ ਵੀ ਸੇਵਾ ਹੀ ਸੇਵਾ ਵਾ।
ਨਹੀਂ, ਇਹੋ ਹੀ ਸੇਵਾ ਵਧੀਆ ਵਾ। ਹੁਣ ਇਸੇ ਗੱਲ ਤੇ ਹੀ ਰਹਿਣਾ ਭਾਬੀ। ਹੁਣ ਕਿਤੇ ਮਨਜੋਤ ਵਿਆਹ ਸ਼ਾਦੀ ਵੀ ਕਿਤੇ ਜਾਇਆ ਕਰੂਗਾ ਨਾ, ਪਹਿਲਾਂ ਹੀ ਕਹਿ ਕੇ ਘਲਾਇਓ ਵੀ ਕਿਤੇ ਹੁਣ ਉੱਥੇ ਨਾ ਮੂੰਹ ਲਾ ਲਈ ਵੇਖ ਕੇ।
ਓਦਾਂ ਭੂਆ ਇਹ ਵੀ ਕਲੇਸ਼ ਦਾ ਘਰ ਹੀ ਆ।
ਹਾਂ,
ਮਾੜੀ ਜੀ ਅੰਦਰ ਗਈ ਨੀ ਤੇ ਕਲੇਸ਼ ਪਿਆ ਨੀ।
ਆਹ
ਹੋਰ
ਸਾਡੇ ਘਰ ਕਾਹਦਾ ਕਲੇਸ਼ ਸੀ? ਦੋਵਾਂ ਘਰਾਂ 'ਚ ਇਹੋ ਹੀ ਸ਼ਰਾਬ ਦਾ ਹੀ ਕਲੇਸ਼ ਸੀ।
ਸ਼ਰਾਬ ਦਾ ਹੀ ਆ ਕਿ ਹੋਰ ਦਾ?
ਆਹ ਹੋਰ ਕਾਹਦਾ ਸੀਗਾ?
ਰੋਟੀਆਂ ਪੱਕੀਆਂ ਰਹਿ ਜਾਂਦੀਆਂ, ਸਬਜ਼ੀ ਬਣੀ ਰਹਿ ਜਾਂਦੀ ਆ।
ਹਾਂ, ਰਹਿ ਜਾਂਦੀ ਸੀਗੀ।
ਆ ਤੇ ਫਿਰ ਵਾਧੂ ਦੀ ਲੜਾਈ ਪੈ ਜਾਂਦੀ ਸੀ।
ਅੱਜ ਮੰਮੀ ਆਈ ਹੀ ਆ ਨਾ ਭੂਆ ਹਣੀ, ਦੀਦੀ ਵੀ ਆਈ ਆ, ਤੇ ਅੱਜ ਉਹਨੂੰ ਬਿਠਾ ਕੇ ਨਾ ਮਨਜੋਤ ਨੂੰ ਤੇ ਸਹੁੰ ਪਵਾ ਦਈਏ ਉਹਦੀ।
ਹਾਂ ਹਾਂ ਆਹੋ ਕਹਿਣਗੇ ਆਪੇ ਕਿਉਂ ਤੁਸੀਂ ਭੈਣ ਜੀ, ਨਾਲੇ ਤੂੰ ਵੀ ਕਹੀਂ ਤੇਰੀ ਤੇ ਜ਼ਿਆਦੀ ਮੰਨਦਾ।
ਆਹੋ, ਕਿਸੇ ਦੇ ਤੇ ਆਖੇ ਮੰਨੂਗਾ, ਸਾਡੀ ਤੇ ਮੰਨਦਾ ਨੀ।
ਚੱਲ ਮੈਂ ਕਹੂੰਗੀ ਵੀ ਮਨਜੋਤ ਇਹਨਾਂ ਕੰਮਾਂ 'ਚ ਕੌਣ ਹੀ ਰੱਖਿਆ ਅੱਗੇ।
ਆਹ
ਚੱਲ ਮੈਂ ਵੀ ਬਥੇਰੀਆਂ ਨਸ਼ੇਰੀਆਂ ਦਿੰਦੀ ਸੀ। ਮੈਨੂੰ ਲੱਗਦਾ ਸੀ ਵੀ ਚੱਲ ਪੀਂਦੇ ਖਾਂਦੇ ਆ, ਕਿਉਂ ਕਿਸੇ ਨੂੰ ਡੱਕਣਾ ਵਾ, ਪਰ ਨਹੀਂ, ਉਹ ਤੇ ਗੱਲ ਆ ਭੂਆ।
ਪਰ ਇਹ ਕੋਈ ਗਿਜ਼ਾ ਥੋੜੀ ਆ, ਇਹ ਸਰੀਰ ਹੀ ਨਾਸ ਕਰਦੀ ਬਾਊ, ਤੈਨੂੰ ਪਤਾ ਤੇ ਹੈ ਹੀ ਆ।
ਚੱਲ ਮੈਂ ਵੇਖ ਕੇ ਲੱਭ ਕੇ ਲਿਆਵਾਂ ਭਲਾ।
ਆਹੋ, ਮਾਰ ਲਿਆ ਆਵਾਜ਼।
ਜੇ ਉਹ ਹੁਣ ਹਟੇ ਆ।
ਜੇ ਭੈਣ ਜੀ ਚਾਹ ਪੀਣੀ ਤੇ ਬਣਾ ਲਿਆਉਂਦੀ ਵਹੁਟੀ।
ਨਹੀਂ ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਆ।
ਨਹੀਂ, ਹਜੇ ਨਹੀਂ, ਨਾ
ਆਹੋ ਦੱਸੋ। ਹਾਂ
ਆਪਣੇ ਫੁੱਫੜ ਹੁਣਾਂ ਨੂੰ ਪੁੱਛ ਲਾ, ਆਪਾਂ ਤਾਂ ਨੀ ਗੀ ਪੀਣੀ।
ਚਾਹ ਨਹੀਂ ਪੀਣੀ।
ਮੁੜ ਕੇ ਅਗਲੇ ਸਾਨੂੰ
ਠੀਕ।
ਆਹੋ ਚੱਲ ਪੁੱਛ ਲੈ ਆਪਣੇ ਫੁੱਫੜ ਨੂੰ, ਆਖਣ ਨਾ ਵੀ ਚਾਹ ਨੀ ਪੁੱਛੀ ਹੈਗੀ।
ਆਖਣਗੇ ਵੀ ਤੁਸੀਂ, ਆਹੋ, ਮੁੜ ਕੇ ਮੈਂ ਕਿਹਾ ਆਖਣਗੇ ਵੀ ਤੁਸੀਂ ਸਾਡਾ ਚਾਹ ਹੁੱਕਾ ਪਾਣੀ ਚਾਹ ਹੀ ਘੁੱਟ ਪੀਣੀ ਸੀ ਤੇ ਹਰੀ ਉਹ ਹੀ ਬੰਦ ਕਰਾਤੀ ਆ।
ਆਹੋ ਨਹੀਂ ਨਹੀਂ, ਪੁੱਛ ਲੈਂਦੀ ਕੋਈ ਨੀ ਬਣਾ।
ਉਹ ਉਹਨਾਂ ਨੂੰ ਪੁੱਛ ਲਓ, ਕੋਈ ਨੀ।
ਤਾਂ ਮੈਂ ਕਿਹਾ ਐਸੇ ਟੇਬਲ ਤੇ ਮਹਿਫਲ ਸਜਾਉਂਦਾ ਰਿਹਾ।
ਹਾਂ ਤੇ ਹੋਰ।
ਹੋਰ ਭਈਆ
ਕੀ ਹਾਲ ਭਾ?
ਠੀਕ ਠਾਕ, ਤੂੰ ਸੁਣਾ?
ਠੀਕ ਠਾਕ? ਸਤਿ ਸ਼੍ਰੀ ਅਕਾਲ।
ਅੱਛਾ, ਠੀਕ ਠਾਕ ਵਾ?
ਠੀਕ ਠਾਕ।
ਠੀਕ ਵਾ।
ਹਾਂ ਤੇ ਮੈਂ ਠੀਕ ਹੈ ਮੈਨੂੰ।
ਮੈਂ ਕਿਹਾ ਘੱਟ ਕੂਣ ਡਿਆ ਨਾ ਅੱਜ।
ਨਹੀਂ,
ਹੈਂ?
ਹੋਰ ਸੁਣਾ, ਕਿੱਧਰੋਂ ਆਏ ਆ?
ਬਸ ਏਦਾਂ ਮੈਂ ਬਾਜ਼ਾਰ ਨੂੰ ਗਿਆ ਸੀ।
ਅੱਛਾ ਅੱਛਾ।
ਉਹ ਸਬਜ਼ੀ ਸੁਬਜ਼ੀ ਲੈਣ ਗਿਆ ਸੀ। ਹੋਰ ਠੀਕ ਠਾਕ ਸਭ?
ਠੀਕ, ਵਧੀਆ ਵਧੀਆ, ਤੂੰ ਸੁਣਾ?
ਵਧੀਆ।
ਬੀਜੀ ਗਈ ਕਣਕ?
ਹਾਂ, ਬੀਜ ਕੇ ਆਏ ਭਰਾਵਾ ਹੁਣ।
ਠੀਕ।
ਹਾਂ।
ਫੁੱਫੜ ਜੀ, ਪਿਆਰੀਆਂ ਨਨਾਣਾਂ ਤੇ ਕਹਿੰਦੀਆਂ ਵੀ ਆਪਾਂ ਤੇ ਹਜੇ ਚਾਹ ਪੀਣੀ ਨੀ ਆ, ਗੋਲ ਗੱਪਿਆਂ ਦਾ ਸਵਾਦ ਮਰ ਜਾਂਦਾ।
ਹਾਂ ਪੁੱਤ।
ਹੁਣ ਤੁਸੀਂ ਦੱਸੋ।
ਹੈਂ। ਕਿਉਂ ਰਘਬੀਰ, ਪੀਣੀ ਆ?
ਨਹੀਂ ਚਾਚਾ, ਚਾਹ ਦਾ ਤੇ ਮੇਰਾ ਵੀ ਵਿਚਾਰ ਨਹੀਂਗਾ, ਮੇਰਾ ਤਾਂ ਠਹਿਰ ਕੇ ਮੈਂ ਪਾਣੀ ਪਿਆ ਦੇ ਗਲਾਸ ਇੱਕ।
ਠਹਿਰ ਕੇ ਪੀ ਲਈਏ ਫਿਰ। ਮੈਂ ਠਹਿਰ ਕੇ ਪੀ ਲਾਂਗੇ, ਪਾਣੀ ਪਾਣੀ ਪਿਆਲ ਦੇ।
ਅੱਛਾ ਪਿਆਨੀ ਪਿਆਨੀ।
ਆ ਪਾਣੀ ਪਿਆ ਦੇ ਸਾਦਾ।
ਹਾਂ।
ਠੀਕ ਜੀ।
ਹਾਂ।
ਮਨਜੋਤ, ਤੈਨੂੰ ਭੂਆ ਜੀ ਹੋਣੀ ਸੱਦਣ ਡੇ, ਨਾਲ ਦੀਦੀ ਬੁਲਾਉਣ ਡੇ। ਉਧਰ ਵੀ ਮਿਲ ਲਓ।
ਹਾਂ ਤੇ ਮੈਂ ਮੇਲ ਆਉਣਾ ਵਾਂ।
ਕੋਈ ਨਹੀਂ ਮਿਲਿਆ ਭਰਾਵਾ, ਕੋਈ ਹੋਣੀ ਜ਼ਰੂਰੀ ਗੱਲ।
ਕੋਈ ਸੁਣਾ ਵਾ?
ਆਹੋ।
ਕੀ ਸੁਣਾ?
ਉੱਥੇ ਹੁਣ ਆਪੇ ਉੱਥੇ ਜਾ ਕੇ ਸੁਣ ਲੈ ਕੀ। ਉਹ ਚੱਲ ਹੋਊਗਾ ਕੋਈ ਕੰਮ, ਚੱਲ ਜਾ
ਤੂੰ ਤੇ ਮੈਨੂੰ ਇਦਾਂ ਟੌਰਚਰ ਕਰਨ ਦੇ, ਇਦਾਂ ਮੈਂ ਕੋਈ ਗਲਤੀ ਕੀਤੀ ਹੁੰਦੀ ਹੈ।
ਲੈ।
ਇਹ ਟੌਰਚਰ ਵਾਲੀ ਕਿਹੜੀ ਗੱਲ ਹੋਈ?
ਲੈ ਤੇ ਜੇ ਆਈਆਂ ਤਾਂ ਮੈਂ ਮਿਲੂੰਗਾ ਹੀ।
ਆਹੋ, ਕਹਿਣ ਦੇ ਸੀ ਵੀ ਆ ਜਾਓ ਤੇ ਚੱਲ ਤੁਹਾਡੀ ਦੋਵਾਂ ਨੂੰ ਬਿਠਾ ਕੇ ਤੇ ਸਹੁੰ ਸੂਹ ਪਵਾਉਂਦੇ ਆ।
ਇੱਥੇ ਰੱਖ।
ਮੈਂ ਕਿਹਾ ਚੱਲ ਵਧੀਆ ਵਾ ਗੱਲ।
ਨਹੀਂ, ਇੱਧਰ ਤੇ ਸਹੁੰ ਪਈ ਆ।
ਹਾਂ।
ਇਹਨੇ ਪਾਈ ਆ।
ਤੇ ਕਦੀ ਮਰਦ ਵੀ ਸਹੁੰ ਪਾਉਂਦੇ ਹੁੰਦੇ ਆ?
ਲੈ।
ਮਰਦਾਂ ਦੀ ਜ਼ਬਾਨ ਹੁੰਦੀ ਆ, ਸਹੁੰਆਂ ਨਹੀਂ ਹੁੰਦੀਆਂ।
ਮਰਦ?
ਤੇ ਹੋਰ।
ਮੈਂ ਕਿਹਾ ਪਤਾ ਨਹੀਂ ਕੀ ਕਹਿਤਾ ਵਾ।
ਹਾਂ। ਮੈਂ ਕਿਹਾ ਮਰਦਾਂ ਦੀ ਜ਼ਬਾਨ ਹੁੰਦੀ ਆ, ਸਹੁੰ ਨਹੀਂ ਹੁੰਦੀ।
ਤੇ ਸਹੁੰ ਵਧੀਆ ਗੱਲ ਵਾ ਕਿ।
ਉਹ ਯਾਰ।
ਬੰਦਾ ਸਹੁੰ ਖਾਧੀ ਹੋਵੇ ਫਿਰ।
ਨਹੀਂ, ਸਹੁੰ ਕਾਹਦੀ ਖਾਣੀ? ਗੁਰੂ ਦੀ ਸਹੁੰ ਖਾਈ ਦੀ ਨੀ ਗੀ।
ਸਹੁੰ ਝੂਠੀ ਵੀ ਮਾੜੀ ਤੇ ਸੱਚੀ ਵੀ ਮਾੜੀ।
ਹਾਂ, ਸਹੁੰ ਨਹੀਂ ਖਾਣੀ।
ਜਿੱਥੇ ਮਰਦ ਜ਼ਬਾਨ ਦੇ ਦੇ ਨਾ, ਉਹ ਜ਼ਬਾਨ ਤੇ ਮੁੱਲ ਹੁੰਦਾ ਵਾ।
ਤਾਂ ਤੂੰ ਸਾਨੂੰ ਤੇ ਪਾਣੀ ਪਿਆ ਪਿਆਵੀਂ ਸਾਦਾ ਹੀ, ਠੰਡਾ ਠੁੰਡਾ ਨਾ ਲੈ ਕੇ ਆਵੀਂ।
ਤੂੰ ਜ਼ਿਆਦੀਆਂ
ਕਿ ਸਾਡੀ ਵੀ ਸਹੁੰ ਪਵਾਉਣੀ ਪਾਣੀ ਧੋਣ।
ਅੱਗੇ ਪੀ ਕੇ ਕੁੱਟ ਖਾਣੀ ਆ, ਉਹ ਸੋਫੀ ਖਾ ਲੈਣੀ ਆ।
ਲੈ ਵੇ ਚਾਚਾ ਦੀਆਂ ਗੱਲਾਂ ਰਹੀਆਂ ਹੋਈ ਹੈ।
ਚੱਲ ਕੀ ਵੇਨਾ ਮੈਂ ਕੀ ਆ।
ਵੇਖਣ ਤੇ ਮੈਂ ਡਈ ਆ।
ਹੁਣ ਲੜਨਾ ਪਿਓ ਭਰਾਵਾ।
ਮੈਨੂੰ ਲੱਗਦਾ ਜਿੱਦਾਂ ਨਿੱਕਾ ਜਿਹਾ ਪੈਗ ਲੱਗਾ ਹੀ ਉਹ।
ਨਹੀਂ, ਹਜੇ ਨਿਗਾ ਲੱਗਾ।
ਹੈਂ?
ਜੇ ਲੱਗਾ ਹੁੰਦਾ ਹੁਣ ਵੱਜ ਜਾਣੀਆਂ ਸੀ ਇਹਦੇ।
ਹੈਂ?
ਇਹਨੇ ਢਿੱਲ ਗੁਜ਼ਾਰਨੀ।
ਇਹ ਤੇ ਗੱਲਾਂ ਹੀ ਬੜੀਆਂ ਡਿਆ ਕਰਨ ਹੋਰ ਤਰ੍ਹਾਂ ਦੇ।
ਇਹਦਾ ਇਰਾਦਾ ਹੈ ਕਿ ਪ੍ਰਾਹੁਣੇ ਨੇ ਆਉਣਾ ਤੇ ਫਿਰ ਮੇਰਾ ਵੀ ਛਿੱਟ ਛੁੱਟ ਲੱਗ ਜੂਗੀ।
ਹਾਂ।
ਮੈਂ ਤੇ ਚਾਚੀ ਨੂੰ ਪਹਿਲਾਂ ਮੇਰੀ ਪੱਕੀ ਕਰਤੇ, ਜੇ ਮੇਰੇ ਗਾੜੀ ਰੱਖਤੀ ਤੇ ਮੈਂ ਉਸ ਵੇਲੇ ਉੱਠ ਕੇ ਆ ਜਾਣਾ ਈ।
ਨਹੀਂ, ਉਹ ਚੰਗਾ ਵਾ।
ਆਹ ਮੈਂ ਫੋਕਾ ਪਾਣੀ ਲਿਆ ਬਸ, ਹੋਰ ਨਹੀਂ ਕੋਈ ਪੀਣਾ ਸੀ।
ਉਹ ਕੀ ਪੁੱਤ ਇਹਦੇ ਵਿੱਚ ਕੋ ਰੱਖਿਆ ਵਾ?
ਆਹ ਤੇ ਹੋਰ।
ਐਵੇਂ ਜਾਣ ਕੇ।
ਬਥੇਰੀ ਪੀਲੀ ਜਿੰਨਾ ਚਿਰ ਪੀਤੀ ਆ ਤੇ ਲੱਥਾ ਕੋੜ ਤੇ ਲੱਥਾ ਰਹਿਣ ਦਿੰਦੇ ਆ।
ਨਹੀਂ ਨਹੀਂ, ਚੰਗਾ ਵਾ।
ਆ ਫਿਰ ਤੇਰੀ ਇੱਜ਼ਤ ਬਣੀ ਰਹੂਗੀ ਨਾਲ।
ਉਹ ਇਹਨੇ ਤੇ ਘਰਾਂ ਦੇ ਘਰ ਬਰਬਾਦ ਕਰਤੇ ਆ ਤੇ।
ਤੇ ਹੋਰ।
ਹੋਰ ਸੁਣਾ ਪੁੱਤ, ਤੂੰ ਠੀਕ ਠਾਕ?
ਹਾਂਜੀ, ਸਭ ਵਧੀਆ ਜੀ।
ਚਲੋ ਮਾਲਕ ਵਧੀਆ ਹੀ ਰੱਖੇ।
ਤੇ ਮਨਪ੍ਰੀਤ ਹਟਿਆ ਵੀ ਹੁਣ ਕਿ ਨਹੀਂ?
ਇਹ ਤੇ ਏਦਾਂ ਹੀ ਆ ਕਿਤੇ, ਏਦਾਂ ਘੱਟ ਵੱਧ ਹੀ ਆ।
ਚਲ ਘੱਟ ਕਦੀ ਕਦਾਈ ਦੀ ਕੋਈ ਗੱਲ ਨਹੀਂ ਗੀ।
ਮੈਂ ਤੈਨੂੰ ਆਂਦਾ ਨਾ, ਮੈਂ ਮਾਰ ਲੈਂਦਾ ਦਾ ਲੱਗਦਾ ਵਿੱਚੋਂ ਇਹ।
ਚੱਲ ਚਾਚਾ ਹੁਣ ਬਿਲਕੁਲ ਵੀ ਕੀ ਕਹਿੰਦੇ ਹੁੰਦੇ, ਇੱਕਦਮ ਵੀ ਨਹੀਂ ਛੱਡਿਆ ਜਾਂਦਾ ਕੰਮ।
ਅੱਜ ਵੀ ਤੇਰੀ ਜਿੱਦ ਲੱਗੀ ਆ ਵੀ ਸਬਜ਼ੀ ਨਹੀਂ ਬਣਾਉਣੀ, ਮੀਟ ਬਣਾਉਣਾ।
ਹੈਂ?
ਬਣਾਇਆ ਤੇ ਨਹੀਂ ਨਾ?
ਨਾ।
ਮੈਂ ਜੇ ਬਣਾਇਆ ਤੇ ਮੈਂ ਜਾਵਾਂ ਟਾਈਮ ਨਾਲ ਹੀ।
ਨਹੀਂ, ਮੈਂ ਜੇ ਮੀਟ ਬਣ ਗਿਆ ਤੇ ਮਗਰੇ ਫਿਰ ਹਨਾ।
ਨਾ ਨਾ, ਇਹ ਤਾਂ ਕੰਮ ਹੀ ਨਹੀਂ ਨਾ ਕਰਨਾ।
ਤੇ ਤਾਂ ਕਰਕੇ ਅਸੀਂ ਤੇ ਅੜੇ ਰਹੇ ਜੇ।
ਮੈਨੂੰ ਤਾਂ ਹੋਣਾ ਗੱਲ ਆਈ ਆ, ਐਵੇਂ ਸਣੇ ਜਾਂਦੇ ਖਾਓ ਦਾਲ ਜਿਹੜੀ ਨਿਵੇ ਨਾਲ। ਦਾਲ ਹੀ ਠੀਕ ਵਾ ਹੁਣ। ਆਹੋ।
ਹੁਣ ਪਤਾ ਲੱਗਾ ਨਾ ਇਹਨੂੰ।
ਮੁੜ ਕੇ ਲੀਵਰ ਖਰਾਬ ਕਰਕੇ ਬਹਿਣਾ ਸੀ।
ਹਾਂ।
ਫੇਰ ਮੁੜ ਕੇ ਤੈਨੂੰ ਤੰਗੀ ਹੋਣੀ ਤੇ ਇਹਨਾਂ ਨੂੰ ਵੀ ਨਾਲ ਹੋਣੀ ਸੀ।
ਉਹ ਤੇ ਸਾਰੇ ਹੀ ਤੰਗੀ ਝਾਕਦੇ ਆ, ਰਿਸ਼ਤੇਦਾਰ ਵੀ ਝਾਕਦੇ ਆ ਤੇ ਜਿਹੜੇ ਘਰ ਵਾਲੇ ਮੈਂਬਰ ਉਹ ਵੀ ਤੰਗੀ ਝਾਕਦੇ ਆ।
ਆਹ ਤੇ ਫੇਰ। ਬਸ।
ਆਹ ਗੱਲ ਹੁੰਦੀ ਹੈ।
ਨਾਲੇ ਜ਼ਬਾਨ ਚਲਾ ਤੇ ਲਈਦੀ ਆ ਤੇ ਫਿਰ ਬਾਅਦ ਭੁਗਤਣੇ ਪੈਂਦੇ ਆ।
ਬਸ ਬਸ, ਮੁੜ ਕੇ ਫਿਰ ਔਖੇ ਹੋਈਦਾ ਵਾ। ਹੂੰ ਹੂੰ।
ਹੈਂ?
ਇਹ ਹਰਜਾਨੇ ਬਾਅਦ ਚ ਭੁਗਤਣੇ ਪੈਂਦੇ ਆ।
ਜ਼ਬਾਨ ਤੇ ਪੁੱਤ ਦਿੱਤੀ ਆ ਪ੍ਰਮਾਤਮਾ ਨੇ ਗੱਲਾਂ ਕਰਨ ਵਾਸਤੇ, ਇੱਕ ਰੱਬ ਦਾ ਨਾਂ ਜਪਣ ਵਾਸਤੇ, ਪਰ ਉਹਨੂੰ ਅਸੀਂ ਕੈਂਚੀ ਬਣਾ ਲੈਂਦੇ ਆ ਕਦੀ ਜ਼ਬਾਨ ਨੂੰ, ਕਦੀ ਕਰਦ ਬਣਾ ਲੈਂਦੇ ਆ।
ਚੱਲ ਤੂੰ ਵੀ ਹੁਣ ਨਾ ਪਿਛਲਾ ਗੁੱਸਾ ਛੱਡ ਦੀਂ, ਜੋ ਕਿਹਾ ਸੁਣਿਆ ਨਾ ਪਿਛਲਾ, ਉਹ ਸਮਝ ਲਾ ਮਾਫ ਹੀ ਆ ਹੁਣ।
ਹਾਂਜੀ। ਤੇ ਹੋਰ ਭਾਜੀ ਉਹ ਨਾ ਗੁੱਸੇ ਕਿਹੜੇ ਕਿਤੇ ਰੱਖੀ ਦੇ ਹੁੰਦੇ ਆ, ਬਸ ਉਹ ਇੱਕ ਟਾਈਮ ਜਿਹਾ ਹੀ ਹੁੰਦਾ ਵਾ ਹਨਾ ਵੀ ਜਿਹੜੀਆਂ ਚਾਰ ਰੀਝਾਂ ਜੀਆਂ ਵਿੱਚੇ ਰਹਿ ਜਾਂਦੀਆਂ।
ਆਹੋ। ਬਸ ਬਸ, ਇਹ ਹਾਲਾਤ ਹੁੰਦੇ ਆ ਕੋਹ ਉਦੋਂ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਤੂੰ ਨਾ ਮਨ 'ਚ ਕੋਈ ਗੁੱਸਾ ਗਿਲਾ ਰੱਖੀ ਹੁਣ ਅਸੀਂ।
ਨਹੀਂ ਨਹੀਂ, ਕੋਈ ਨਹੀਂ, ਫਿਰ ਕੀ ਆ।
ਆਹ।
ਹੁਣ ਇਹ ਸਾਧ ਬਣ ਗਏ ਆ।
ਲੈ
ਆਹੋ।
ਚਾਚਾ, ਚੱਲ ਸਾਧ ਦੀ ਗੱਲ ਨੀ ਗੀ ਕਿ ਚੱਲ ਹੁਣ ਜੇ ਬਚੇ ਆ ਤੇ ਬਚੇ ਰਹਿੰਦੇ, ਜਿੰਨਾ ਚਿਰ ਮਹਾਰਾਜ ਦੀ ਕਿਰਪਾ ਰਹੂਗੀ।
ਹੈਂ? ਇਹ ਆਪਣਾ ਮਨ ਵਾ ਰਘਵੀਰ ਸਿਆਂ।
ਹੈ ਤੇ ਮਨ ਹੀ ਆ, ਪਰ ਜੇ ਫਿਰ
ਇਹਨੂੰ ਜਿੱਧਰ ਨੂੰ ਮਰਜ਼ੀ ਮੋੜ ਲੈ, ਇਹਨੇ ਉੱਧਰ ਮੁੜ ਜਾਣਾ।
ਆਹ ਗੱਲ ਹੈਗੀ।
ਹਾਂ, ਕੋਈ ਗੱਲ ਹੀ ਨਹੀਂ।
ਹੂੰ।
ਕੋਈ ਨਹੀਂ, ਜਿਹੜਾ ਮੇਰੇ ਨਾਲ ਡੇ ਨਾ ਏਦਾਂ ਕਰਨ, ਇਹ ਫੁੱਫੜ ਵੀ ਕਰਦਾ ਸ਼ਰਾਬੀ ਤੇ ਨਾਲ ਭਾਈ ਇਹਨੂੰ ਵੀ, ਇਹਦੀ ਸਹੁੰ ਤੋੜਦਾ ਮੈਂ। ਮੇਰੀ ਦੇਸੀ ਹੈ ਕਿੱਥੇ ਆ?
ਕੀ ਲੱਗੇ ਜੇ ਕਰਨ?
ਕੋਈ ਨਹੀਂ, ਮੈਂ ਲੱਗਾ ਸੀ ਠੰਡਾ ਦੇਣ ਫੁੱਫੜ ਨੂੰ।
ਅੱਛਾ।
ਹੂੰ।
ਮੈਂ ਖਰੇ ਮਿਰਚਾਂ ਮੁਰਚਾਂ ਖਾਣ ਲੱਗੇ ਜੇ।
ਮੈਂ ਮਿਰਚਾਂ ਖਾਣੀਆਂ ਮੈਂ। ਚੱਲ ਤੂੰ ਦੇ ਬਹਿ ਭੂਆ ਨਾਲ ਲੱਗੇ।
ਨਹੀਂ ਤੇ ਉਹ ਫਿਰ ਕੋਕ ਦੇ ਦੇਣੀ ਸੀਗੀ ਨਾ।
ਉਹ ਫੁੱਫੜ ਨਹੀਂ ਪੀਂਦਾ ਕੋਕ।
ਤੇ ਫੁੱਫੜ ਤੇ ਪੀਂਦਾ ਨਹੀਂ ਤਾਂ ਵੀ ਸ਼ੂਗਰ ਵਾ, ਤੇ ਆ ਮਾਝੇ ਵਿੱਚ ਤੇ ਕਿੰਨੀ ਸ਼ੂਗਰ ਵਾ।
ਤੇ ਮੈਂ ਕਿਹੜੀ ਬਹੁਤੀ ਦੇਣੀ, ਥੋੜੀ ਦੇਣੀ ਆ।
ਇੰਨੀ ਕੁ ਜੀ ਹੈਗੀ, ਮਾਸਾ ਕੁ ਜਿਹੀ, ਨਹੀਂ ਬੇਇੱਜ਼ਤੀ ਕਰਾਉਣੀ ਆ।
ਉਹ
ਬਾਅਦ ਵਿੱਚ ਗੁਰਵਰ ਵਰਗਾ ਹੀ ਮੰਗ ਲੈਂਦਾ ਲਾਗੇ ਆ ਕੇ ਵੀ ਉਹ ਤੇ ਇਹ ਕਿਹਨੂੰ ਵੰਡੋਗੇ ਤੇ ਕੀ ਕਰੋਗੇ? ਉਹ ਕੋਕ ਪਾ ਕੇ ਖੜੋ ਜੇ ਖੜਨੀ ਆ ਤੇ। ਅਵਲ ਤੇ ਉਹਨਾਂ ਨੇ ਪਾਣੀ ਪੀਤਾ, ਕਹਿੰਦੇ ਫੋਕਾ ਪਾਣੀ ਲਿਆਓ।
ਚੱਲ ਮੈਂ ਕੋਕ ਹੀ ਪਿਆ ਦਿੰਦਾ। ਤੂੰ ਚੱਲ ਭੂਆ ਨਾਲ ਕੇ ਬਹਿ।
ਆਹੋ। ਲੱਗੀ, ਮੈਂ ਚੱਲੀ ਆ ਉੱਧਰ। ਤੇ ਮੈਂ ਕਹਿੰਨੀ ਉਹ ਫਰੂਟ ਚਾਟ ਜਿਹਾ ਕੱਟਦਾ, ਕੱਟ ਕੇ ਨਾ ਰੱਖਦਾ, ਪਰ ਉਦਾਂ ਉਹ ਕਹੀ ਜਾਂਦੇ ਵੀ ਮੈਂ ਕੁਛ ਨਹੀਂ ਖਾਣਾ।
ਉਹ ਤੂੰ ਚੱਲ, ਮੈਂ ਆਪੇ ਖਵਾ ਲੂੰਗਾ, ਸੇਵਾ ਨਹੀਂ ਕਰਨੀ।
ਚੰਗਾ।
ਕਿੱਦਾਂ ਸਾਰਾ ਟੱਬਰ ਮੇਰੇ ਤੇ ਔਖਾ ਹੋਈ ਜਾਂਦਾ ਵਾ। ਕੋਈ ਗੱਲ ਨਹੀਂ, ਅੱਜ ਵੇਖੀ ਕਿੱਦਾਂ ਫੁੱਫੜ ਹੀ ਲੜਨੀਆਂ ਮਾਰਦਾ ਤੇ ਭਾਈਆ ਵੀ। ਜਿਹੜੇ ਸੱਚੇ ਉਹ ਗੱਲਾਂ ਕਰਨ ਦੇ ਨਾ, ਐਉਂ ਆ ਜਾਉਂ ਆ, ਲੀਵਰ ਖਰਾਬ ਹੋਣਾ ਹੈ। ਕਿੱਥੇ ਗਲਾਸੀਆਂ?